ਵੀ ਕੀ ਅੱਗ ਲੱਗੀ ਹੁਣ, ਤਾਂ ਸਿਆਪਾ ਕਰਨਾ ਹੋ ਗਿਆ ਇੱਥੇ। ਆ ਵੀ ਸਾਲੀਆਂ, ਆ ਵੀ ਬੜੀ ਤਿੱਖੀ, ਹੱਥ 'ਚ ਐਂ ਵੱਜਣੀ ਸੀ।
ਕੀ ਹੋ ਗਿਆ ਲੱਕੀ?
ਕੁਛ ਨਹੀਂ ਹੋਇਆ, ਆ ਵੱਜੀ ਤਿੱਖੀ ਜਿਹੀ ਸੀਗੀ, ਪਤਾ ਨਹੀਂ ਹੱਥ ਤੇ ਲੱਗ ਗਈ। ਲੱਗਦਾ ਸਿਲੰਡਰ ਖਾਲੀ ਹੋਇਆ ਪਿਆ ਹੈਗਾ। ਇਸ ਘਰ 'ਚ ਤਾਂ ਕਿਸੇ ਨੂੰ ਐਂ ਵੀ ਗੌਰ ਨਹੀਂ, ਮਾੜਾ ਮੋਟਾ ਬੰਦਾ ਰਸੋਈ ਦੇ ਸਮਾਨ ਸਮੂਨ ਦਾ ਧਿਆਨ ਰੱਖ ਲੇ। ਭਰਾ ਕੇ ਲੈ ਆਉਣਾ ਪਊ।
ਇਹ ਤੂੰ ਇੱਥੇ ਕੀ ਕਰਦਾ ਗਾ? ਨਾਲੇ ਮੈਂ ਆਪ ਹੀ ਕਰ ਲੈਂਦੀ ਜਿਹੜਾ ਕੋਈ ਕੰਮ ਰਹਿ ਗਿਆ ਸੀ।
ਮੈਂ ਕੰਮ ਤੇ ਜਾਣਾਗਾ, ਮੈਂ ਆਪਦੀ ਰੋਟੀ ਖੁਦ ਬਣਾ ਲੂੰਗਾ, ਠੀਕ ਆ? ਮੈਨੂੰ ਕਿਸੇ ਦੇ ਹੌਸਲੇ ਦੀ ਲੋੜ ਨਹੀਂ। ਨਾਲੇ ਇਹੋ ਜਿਹਾ ਹੌਸਲਾ ਤਾਂ ਮੈਨੂੰ ਜਮੀ ਨਹੀਂ ਚਾਹੀਦਾ। ਘੰਟੇ ਬਾਅਦ ਹੋਰ ਤੇ ਘੰਟੇ ਬਾਅਦ ਹੋਰ।
ਮੈਂ ਬਣਾ ਦਿੰਨੀ ਆ ਰੋਟੀ, ਠੀਕ ਆ?
ਬਸ ਮੈਨੂੰ ਲੋੜ ਨਹੀਂ, ਜਾ ਉਹਦਾ ਕੰਮ ਕਰ ਲੈ ਜਿਹੜਾ ਕਰਨਾ।
ਬਹਿ ਜਾ ਜਾ ਕੇ। ਲੱਕੀ, ਹਰ ਵਾਰ ਪੁੱਠਾ ਹੀ ਕਿਉਂ ਚੱਲਦਾ ਹੁੰਨਾ ਤੂੰ?
ਪੁੱਠਾ ਮੈਂ ਚੱਲਦਾ ਪੁੱਠਾ ਹੈ? ਪੁੱਠੇ ਤੁਸੀਂ ਦੋਨੇ ਜਾਣੀਆਂ ਚੱਲਦੀਆਂ ਹੈਗੀਆਂ।
ਨਾ ਅਸੀਂ ਕੀ ਪੁੱਠਾ ਚੱਲਦੀਆਂ ਗਾ? ਚੱਲ ਹਰ ਵਾਰ ਨਾ ਲੜਾਈ ਨਾ ਕਰਿਆ ਕਰ, ਮੈਂ ਪਾਣੀ ਲੈ ਕੇ ਆਉਣੀ ਆ ਤੇਰੇ ਵਾਸਤੇ।
ਬਸ ਤੂੰ ਲਿਆਉਣਾ ਤਾਂ ਉਹਨਾਂ ਨੂੰ ਕੱਪੜਾ ਲਿਆ ਦੇ ਕੋਈ, ਜਿਹਨਾਂ ਮੈਂ ਆਹ ਸਾਫ਼ ਕਰ ਲਾਂ।
ਮੈਂ ਆਪੇ ਕਰ ਦੂੰਗੀ ਸਾਫ਼।
ਵੀ ਬੇਫਾਲਤੂ ਦੀ ਐਵੇਂ ਹੱਕ ਜਿਹਾ ਜਤਾਉਂਦੀ ਰਹਿੰਦੀ ਹੈ।
ਆਲੇ ਲੱਕੀ, ਪਾਣੀ ਪੀ ਲੈ।
ਰਹਿਣ ਦੇ ਵੀਰਪਾਲ, ਮੈਂ ਨਹੀਂ ਪੀਣਾ ਪਾਣੀ। ਕਿਉਂ ਧੱਕੇ ਨਾਲ ਇੱਥੇ ਮੇਰੀ ਮਾਂ ਬਣਨ ਲੱਗੀ ਆ ਤੂੰ?
ਜੇ ਮੈਂ ਨਹੀਂ ਪਾਣੀ ਪੂਣੀ ਫੜਾਉਂਦੀ ਨਾ, ਮੁੜ ਕੇ ਤੂੰ ਕਹਿ ਦਿੰਦਾ ਮੈਨੂੰ ਪਾਣੀ ਵੀ ਨਹੀਂ ਪੁੱਛਦੀ।
ਦੇਖ ਮੇਰੀ ਗੱਲ ਸੁਣ, ਜੇ ਇਸ ਘਰ ਦੇ ਵਿੱਚ ਰਹਿਣਾ ਨਾ, ਠੀਕ ਆ, ਤਾਂ ਚੁੱਪ ਚਾਪ ਕਰਕੇ ਰਹੀ ਚੱਲ। ਮੈਨੂੰ ਬੁਲਾਉਣ ਦੀ ਤੈਨੂੰ ਕੋਈ ਲੋੜ ਨਹੀਂ ਹੈਗੀ, ਨਾ ਮੈਂ ਤੇਰੀ ਗੱਲ 'ਚ ਕੋਈ ਇੰਟਰਫੇਅਰ ਕਰਾਂ। ਮੈਨੂੰ ਆਪਦਾ ਕੰਮ ਕਰ ਲੈਣ ਦੇ।
ਮੈਂ ਇਸ ਘਰ 'ਚ ਜਿਵੇਂ ਰਹਿਣਾ ਚਾਹੁੰਦੀ ਆ ਨਾ, ਉਵੇਂ ਰਹੂੰਗੀ। ਤੇਰੇ ਤੋਂ ਕੋਈ ਪੁੱਛ ਕੇ ਨਹੀਂ ਰਹਿਣਾ ਵੀ ਮੈਂ ਚੁੱਪ ਕਰਕੇ ਰਹਾਂ ਕਿ ਬੋਲ ਕੇ ਰਹਾਂ।
ਮੈਂ ਤਾਂ ਆਪ ਚਾਹਣਾ ਵੀ ਮੈਂ ਤੋਂ ਪੁੱਛ ਕੇ ਨਾ ਰਹਿ, ਮੈਂ ਤਾਂ ਕਿਸੇ ਗੱਲ 'ਚ ਕੁਛ ਨਾ ਪੁੱਛਿਆ ਕਰ। ਜੋ ਤੂੰ ਕਰਨਾ, ਜਿਵੇਂ ਕਰਨਾ, ਆਪਦੀ ਸੱਸ ਤੋਂ ਪੁੱਛ ਲਿਆ ਕਰ। ਜਿਵੇਂ ਤੁਹਾਡਾ ਜੀ ਕਰਦਾ ਨਾ, ਉਵੇਂ ਕਰ ਲਿਆ ਕਰ। ਨਾਲੇ ਹੁਣ ਤਾਂ ਨਾਨਾ ਵੀ ਵਗ ਗਿਆ।
ਚੱਲ ਠੀਕ ਆ।
ਪਹਿਲਾਂ ਨਾਨੇ ਹੁੰਦੇ ਤੁਹਾਨੂੰ ਬੜੀ ਤਕਲੀਫ ਸੀ, ਤੁਹਾਨੂੰ ਤਾਂ ਐਂ ਲੱਗਦਾ ਸੀ ਖਰੇ ਨਾਨਾ ਮੇਰੀ ਜੜ 'ਚ ਬੋਲਦਾਗਾ।
ਸਾਨੂੰ ਤਾਂ ਕੋਈ ਤਕਲੀਫ ਨਹੀਂ ਸੀ, ਤੇ ਬਾਕੀ ਸੱਚ ਤੂੰ ਆਪ ਹੀ ਦੱਸਤਾ, ਇਹ ਕੋਈ ਝੂਠ ਥੋੜੀ ਆ।
ਤੁਹਾਨੂੰ ਲੱਗਦਾ ਸੀ ਨਾ, ਮੈਂ ਸੱਚ ਨਹੀਂ ਬੋਲਦਾ ਹੈਗਾ, ਤੁਹਾਨੂੰ ਲੱਗਦਾ ਸੀ।
ਨਾਨਾ ਤੇਰੀ ਜੜ 'ਚ ਬੋਲਦਾ ਸੀ, ਇਹ ਸੱਚ ਸੀ, ਠੀਕ ਆ?
ਕਿਉਂ ਨਾਨੇ ਨੂੰ ਜੜ 'ਚ ਬੁਲਾ ਕੇ ਮੈਂ ਕੀ ਕਰਾਉਣਾ ਸੀਗਾ? ਨਾਲੇ ਰਹੀ ਗੱਲ ਵੀਰਪਾਲ ਜੋਤੀ ਦੀ, ਜੇ ਤੁਹਾਨੂੰ ਐ ਲੱਗਦਾ ਨਾ ਵੀ ਨਾਨੇ ਨੂੰ ਖਰੇ ਮੈਂ ਸੱਦ ਕੇ ਇੱਥੇ ਜੋਤੀ ਨੂੰ ਲਿਆਉਣ ਨੂੰ ਫਿਰਦਾ, ਤਾਂ ਮੈਨੂੰ ਵਿੱਚ ਨਾਨਾ ਪਾਉਣ ਦੀ ਵੀ ਕੋਈ ਲੋੜ ਨਹੀਂ, ਠੀਕ ਹੈ? ਮੈਂ ਸਿੱਧੀ ਵੀ ਇੱਥੇ ਲੈ ਕੇ ਆ ਸਕਦਾ ਉਹਨੂੰ, ਪਰ ਮੈਂ ਤੇਰੇ ਕਰਕੇ ਚੁੱਪ ਆਂ ਵੀ ਮੈਂ ਕਰੇਵਾ ਤਾਂ ਆਖਿਰਕਾਰ ਆਪ ਭਰਾਇਆ ਨਾ, ਵੀ ਰਹਿਣ ਦਾ ਚੱਲ ਕਾਹਨੂੰ।
ਲੈ ਆ ਫਿਰ। ਮੇਰੇ ਕਰਕੇ ਚੁੱਪ? ਸਾਰਾ ਦਿਨ ਦਾ ਤੂੰ ਕਲੇਸ਼ ਪਾਈ ਰੱਖਦੇ, ਏਦੂ ਚੰਗਾ ਤਾਂ ਤੂੰ ਜੋਤੀ ਨੂੰ ਜਾ ਕੇ ਲੈ ਹੀ ਆ, ਠੀਕ ਆ?
ਫੇਰ ਤੂੰ ਕਿੱਥੇ ਜਾਏਂਗੀ? ਫੇਰ ਤੂੰ ਚਾਰ ਰਿਸ਼ਤੇਦਾਰੀ 'ਚ ਮੈਨੂੰ ਭੰਡਦੀ ਹੈ ਵੀ ਪਹਿਲਾਂ ਲੱਕੀ ਲੈ ਕੇ ਆਇਆ ਸੀ ਮੈਨੂੰ, ਬਾਅਦ 'ਚ ਮੈਨੂੰ ਛੱਡਤਾ ਉਹਨੇ, ਕਹਿੰਦਾ ਉੱਥੇ ਦੁਬਾਰੇ ਵਗ ਜਾ।
ਕੋਈ ਨੀ, ਜਿਹੜਾ ਕੁਛ ਸੱਚ ਆ ਨਾ, ਮੈਂ ਤਾਂ ਉਹੀ ਕਹੂੰਗੀ, ਠੀਕ ਆ? ਭੰਡਣ ਵਾਲੀ ਇਹ ਚ ਕੀ ਗੱਲ ਆ? ਨਾਲੇ ਰੋਟੀ ਮੈਂ ਬਣਾ ਦਿੰਨੀ ਆ, 24 ਘੰਟੇ ਲੜਦਾ ਨਾ ਰਿਹਾ ਕਰ।
ਮੈਨੂੰ ਤਾਂ ਰੋਟੀ ਦੀ ਲੋੜ ਨਹੀਂ, ਜਿਹਦੇ ਮੈਂ ਦਿਹਾੜੀ ਤੇ ਜਾਊਂਗਾ ਨਾ, ਅਗਲਾ ਮੈਨੂੰ ਦੋ ਰੋਟੀਆਂ ਵੀ ਦੇ ਦੂਗਾ। ਮੈਨੂੰ ਐ ਹੁੰਦਾ ਚੱਲ ਕਾਹਨੂੰ ਵੀ ਅਗਲਾ 50 ਰੁਪਏ ਕੱਟਦਾਗਾ।
ਫਿਰ ਤੂੰ ਆ ਇੱਥੇ ਕੀ ਸਾਬਤ ਕਰਨਾ ਚਾਹਣਾ ਗਾ? ਰਸੋਈ ਚ ਆ ਜਾਂਦਾ, ਕਦੇ ਗੈਸ ਸਾਫ਼ ਕਰਨ ਲੱਗ ਗਿਆ, ਕਦੇ ਕੁਛ।
ਮੈਂ ਤਾਂ ਸਾਬਤ ਕਰਨਾ ਨਹੀਂ ਚਾਹੁੰਦਾ, ਮੈਂ ਤਾਂ ਕੁਝ ਨਹੀਂ ਸਾਬਤ ਕਰਨਾ ਚਾਹੁੰਦਾ, ਠੀਕ ਹੈ? ਮੈਂ ਤਾਂ ਆਪਦਾ ਕੰਮ ਕਰ ਰਿਹਾ ਤੇ ਮੈਨੂੰ ਆਪਦਾ ਕੰਮ ਕਰ ਲੈਣ ਦਿਓ। ਮੇਰੀ ਗੱਲ 'ਚ ਟਿੱਕੇ ਨਾ ਲਾਇਆ ਕਰ, ਠੀਕ ਆ?
ਮੰਮੀ ਮੈਨੂੰ ਬੋਲੂਗੀ ਵੀ ਮੁੰਡਾ ਆਪ ਰੋਟੀ ਬਣਾ ਕੇ ਲੈ ਕੇ ਗਿਆ, ਠੀਕ ਆ ਨਾ?
ਬੋਲੀ ਜਾਣ ਦੇ, ਬੋਲੀ ਜਾਣ ਦੇ।
ਖਾਈ ਨਾ ਖਾਈ, ਮੈਨੂੰ ਰੋਟੀ ਬਣਾ ਲੈਣ ਦੇ।
ਮੰਮੀ ਤਾਂ ਪਹਿਲਾਂ ਵੀ ਬੋਲਦੀ ਸੀ, ਜੋਤੀ ਸੀ ਉਦੋਂ ਵੀ ਬੋਲਦੀ ਸੀ, ਤੂੰ ਅੱਜ ਵੀ ਬੋਲਦੀ ਆ ਉਹ। ਮੰਮੀ ਤਾਂ ਚੁੱਪ ਰਹੀ ਨਹੀਂ ਕਦੇ।
ਬਸ ਜੋਤੀ ਨੂੰ ਵਿੱਚ ਘੜੀਸ ਲਿਆ ਕਰ, ਠੀਕ ਆ? ਹੋਰ ਤਾਂ ਤੇਰੇ ਕੋਲ ਕੋਈ ਗੱਲ ਹੈ ਨਹੀਂ।
ਕੋਈ ਗੱਲ ਨਹੀਂ, ਨਹੀਂ ਹੈਗੀ ਤਾਂ ਨਾ ਸਹੀ, ਫਿਰ ਜਿਵੇਂ ਤੇਰਾ ਮਨ ਕਰਦਾ ਨਾ ਹੁਣ ਉਵੇਂ ਚੱਲ, ਸਮਝ ਲੈ, ਚੱਲਦੇ ਆ।
ਚੱਲ ਠੀਕ ਆ, ਬਣਾ ਲੈ। ਤਵਾ ਪਿਆ ਆ ਪਿਆ, ਚੱਕ ਲਾ।
ਲੋੜ ਨਹੀਂ ਮੈਨੂੰ ਤਾਂ, ਜਿੱਥੇ ਤੁਹਾਡੇ ਵਰਗੇ ਆਪਣੇ ਨੇ ਨੀ ਰੋਟੀ ਦਿੱਤੀ, ਕੋਈ ਬਗਾਨਾ ਤਾਂ ਸਾਂਭ ਹੀ ਲਊਗਾ। ਚੱਲ ਮਿੱਤਰਾ ਚੱਲੀਏ, ਦਿਹਾੜੀ ਵਾਲੀ ਸਾਂਭਣਗੇ। ਕਹਿੰਦੇ ਹੁੰਦਾ ਕਲੇਸ਼ ਦਾ ਮੂੰਹ ਕਾਲਾ ਹੀ ਹੁੰਦਾ। ਮੈਂ ਜਿਹਦੇ ਨਾਲ ਕਲੇਸ਼ ਕਰਿਆ ਨਾ ਤਾਂ ਆਪ ਹੀ ਭੁੱਖਾ ਗਿਆ ਹੈਗਾ। ਐਵੇਂ ਚੁੱਪ ਕਰਕੇ ਆਪਦਾ ਕੰਮ ਕਰ ਲੈਂਦਾ ਤਾਂ ਚੰਗਾ ਰਹਿੰਦਾ। ਚੱਲ ਯਾਰ ਚੱਲੀਏ ਕੰਮ ਤੇ। ਫੋਨ ਇਹ ਕੀ ਦਈ ਜਾਂਦਾ? ਹੈਲੋ, ਸਤਿ ਸ਼੍ਰੀ ਅਕਾਲ। ਹਾਂਜੀ, ਕੌਣ ਆ? ਅੱਛਾ, ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਤਾਂ ਹਜੇ ਤੱਕ ਘਰੇ ਹੀ ਹਾਂ ਜੀ। ਅੱਛਾ, ਚਲੋ ਚੰਗੀ ਗੱਲ ਹੈ ਜੀ। ਚਲੋ ਵਧਾਈਆਂ ਜੀ, ਤੁਹਾਨੂੰ ਵੀ ਵਧਾਈਆਂ। ਹੁਣ ਆਪਣੇ ਕੋਲ ਤਾਂ ਹੈ ਨਹੀਂ ਜੋਤੀ, ਤਾਂ ਕਰਕੇ ਕਹਿੰਦਾ ਸੀਗਾ ਜੀ। ਹਾਂ, ਉਹਦੀ ਮਾਂ ਕੋਲ ਹੀ ਹੈ ਜੀ ਉਹ ਤਾਂ। ਠੀਕ ਠੀਕ ਹੈ, ਚਲੋ ਜੀ, ਧੰਨਵਾਦ ਜੀ ਦੱਸਣ ਲਈ ਤੁਹਾਡਾ। ਠੀਕ ਹੈ ਜੀ, ਚੰਗਾ ਜੀ, ਚੰਗਾ। ਨਹੀਂ, ਜੋਤੀ ਦੀ ਕਿਹੜੀ ਮਾਸੀ ਹੋਈ? ਇਹ ਕੋ ਮੇਰਾ ਨੰਬਰ ਸੀਗਾ। ਚਲ ਹੋਣੀ ਆ ਕੋਈ। ਇਹਨੂੰ ਲੱਗਿਆ ਖਰੇ ਜੋਤੀ ਘਰੇ ਆ, ਪਰ ਇਹਨੇ ਚੱਲ ਇਹਨਾਂ ਦਾ ਦੱਸਤਾ ਵੀ ਜੋਤੀ ਕੋਲ ਜਵਾਕ ਹੋ ਗਿਆ। ਲੱਗਦਾ ਫਿਰ ਰਾਤ ਉਹ ਜਵਾਕ ਹੋਇਆ ਹੋਣਾ। ਚੱਲ ਸ਼ੁਕਰ ਆ ਰੱਬ ਦਾ, ਹੋਇਆ ਵੀ ਮੁੰਡਾ ਹੀ ਆ। ਹੁਣ ਇੱਕ ਗੱਲ ਆ, ਜੇ ਜੋਤੀ ਇੱਥੇ ਰਹਿੰਦੀ ਨਾ, ਸ਼ਾਇਦ ਮਾਂ ਦਾ ਮਾੜਾ ਮੋਟਾ ਮੂੰਹ ਰਹਿ ਜਾਂਦਾ ਵੀ ਪੋਤਾ ਤਾਂ ਹੋ ਗਿਆ, ਚੱਲ ਕੋਈ ਨਾ। ਨਾਲੇ ਇਸ ਗੱਲੋਂ ਮਾਂ ਨੂੰ ਖੁਸ਼ੀ ਤਾਂ ਹੁੰਦੀ ਪੋਤਾ ਹੋ ਗਿਆ। ਚੱਲ ਕੇਰਾਂ ਕੰਮ ਤੇ ਚੱਲਦੇ ਆ, ਫਿਰ ਦੇਖਦੇ ਆ। ਤਾਂ ਪਹਿਲੇ ਰੋਟੀ ਖਾਣ ਆਵਾਂਗੇ, ਉਦੋਂ ਨੂੰ ਮਾਂ ਨੂੰ ਦੱਸ ਕੇ ਵੇਖਾਂਗੇ ਵੀ ਕੀ ਕਹਿੰਦੀ ਆ। ਨਾਲੇ ਵੀਰਪਾਲ ਦਾ ਤਾਂ ਉਹੀ ਕਲੇਸ਼ ਆ, ਕੋਈ ਫਾਇਦੇ ਵਾਲੀ ਗੱਲ ਤਾਂ ਹੈ ਨਹੀਂ ਗੀ। ਉਹ ਨਾਲੇ ਜਾ ਵੀ ਨਹੀਂ ਸਕਦੇ ਉੱਧਰ, ਜਾਵਾਂਗੇ ਵੀ ਕਿਹੜੇ ਮੂੰਹ ਨਾਲ, ਕੀ ਸੋਚ ਕੇ ਜਾਵਾਂਗੇ ਵੀ ਜੋਤੀ ਹੁਣ ਤੇਰੇ ਮੁੰਡੇ ਨੂੰ ਦੇਖਣ ਆਏ ਅਸੀਂ, ਜਦੋਂ ਆਪਣਾ ਉਹਦੇ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ। ਜੀ ਤਾਂ ਬਥੇਰਾ ਕਰਦਾ ਵੀ ਰਿਸ਼ਤੇਦਾਰੀ 'ਚ ਡੱਬਾ ਵੰਡੀਏ, ਨਾਲੇ ਆਪਦੇ ਘਰੇ ਲੈ ਕੇ ਜਾਈਏ, ਮੂੰਹ ਮਿੱਠਾ ਕਰਾਈਏ ਸਾਰਿਆਂ ਦਾ। ਪਰ ਮੇਰੀ ਮਾਂ ਦਾ ਨਹੀਂ ਨਾ ਪਤਾ ਵੀ ਕੀ ਕੱਢ ਸੱਪ ਮਾਰੂਗੀ। ਨਾਲੇ ਯਾਰ ਐਵੇਂ ਕੀ ਫਾਇਦਾ ਬੇਫਾਲਤੂ ਲੜਾਈ ਦਾ, ਜਿਹੜਾ ਕੰਮ ਕਦੇ ਹੋ ਹੀ ਨਹੀਂ ਸਕਦਾ ਉਹਦਾ ਮੈਂ ਪਿੱਛਾ ਵੀ ਕਿਉਂ ਕਰਨਾ। ਨਾਲੇ ਆਪਾਂ ਤਾਂ ਨਾਨਾ ਵੀ ਭੇਜਿਆ ਸੀਗਾ ਵੀ ਕੀ ਪਤਾ ਜੋਤੀ ਕਹਿ ਦੇ ਵੀ ਹਾਂ ਮੈਂ ਆਉਣ ਨੂੰ ਤਿਆਰ ਆ, ਕੁਛ ਨਾ ਕੁਛ ਹੋ ਜਾਂਦਾ। ਵਿਚਾਰਾ ਨਾਨਾ ਵੀ ਆਪਦੀ ਪੂਰੀ ਵਾਹ ਲਾ ਕੇ ਵਗ ਗਿਆ। ਚੱਲ ਕੋਈ ਨਾ, ਕੇਰਾਂ ਕੰਮ ਤੇ ਚੱਲੀਏ, 4 ਰੁਪਈਏ ਬਣਾਈਏ, ਪੈਸੇ ਬਿਨਾਂ ਮਿੱਤਰਾ ਕੋਈ ਨਹੀਂ ਪੁੱਛਦਾ।
ਹਾਂ, ਹੈਲੋ, ਹਾਂ ਵੀਰੇ। ਅੱਛਾ ਅੱਛਾ, ਪਹੁੰਚ ਗਿਆ ਬਾਪੂ? ਹਾਂ ਹਾਂ, ਹੋਰ ਤਾਂ ਸਾਰੇ ਠੀਕ ਨੇ ਵੀਰੇ, ਤੂੰ ਦੱਸ ਕਿਵੇਂ ਆਗਾ? ਅੱਛਾ, ਠੀਕ ਆਂਗੇ ਸਾਰੇ। ਬੇਬੇ ਠੀਕ ਹੈ? ਨਾ ਨਾ, ਕੁਛ ਨਹੀਂ ਬੋਲਿਆ ਬਾਪੂ ਤਾਂ। ਹਾਂ, ਬਸ ਐਂ ਕਹਿੰਦਾ ਸੀਗਾ। ਮੈਂ ਕਿਹਾ ਚੱਲ, ਮੈਂ ਹੀ ਪੁੱਛਦੀ ਤੀ, ਮੈਂ ਕਿਹਾ ਚੱਲ ਪੁੱਛ ਲਾਂ ਵੀ ਕਿਵੇਂ ਆ, ਵੀ ਪਹੁੰਚ ਗਿਆ ਠੀਕ ਠਾਕ। ਹਾਂ, ਨਾ ਲੱਕੀ ਇੱਧਰ ਨੂੰ ਗਿਆ ਹੋਇਆਗਾ। ਬਹੂਆਂ ਉਹ ਇੱਕ ਪਰਲੇ ਕਮਰੇ 'ਚ ਪਈ ਆ, ਇੱਕ ਰਸੋਈ 'ਚ ਫਿਰਦੀ ਹੈਗੀ। ਹਾਂ, ਸਾਰੇ ਠੀਕ ਠਾਕ ਬਈ, ਹਾਂ ਵਧੀਆ। ਹੋਰ ਤੂੰ ਦੱਸ, ਘਰ ਪਰਿਵਾਰ ਸਾਰਾ ਆਪਣਾ ਠੀਕ ਹੈ? ਠੀਕ ਆ ਵੀਰੇ, ਚੰਗਾ ਵੀਰੇ, ਚੰਗਾ, ਠੀਕ ਆ, ਚੰਗਾ। ਲੈ, ਬਾਪੂ ਤਾਂ ਪਹੁੰਚ ਗਿਆ, ਸ਼ੁਕਰ ਹੈ। ਨਹੀਂ ਮੈਨੂੰ ਤਾਂ ਐਂ ਸੀਗਾ ਵੀ ਕਿਤੇ ਜੋਤੀ ਨੂੰ ਲਿਆ ਕੇ ਨਾ ਬਾਪੂ ਉਰੇ ਵਾੜ ਦੇ। ਟੈਨਸ਼ਨ ਕਿੰਨੀ ਹੋ ਰਹੀ ਸੀ ਦਿਮਾਗ ਤੇ, ਬਾਹਲੀ ਜ਼ਿਆਦੇ ਸੀਗੀ। ਹਾਏ ਹਾਏ, ਜਿੰਨਾ ਚਿਰ ਘਰੇ ਨਹੀਂ ਪਹੁੰਚਿਆ ਬਾਪੂ, ਦਿਮਾਗ ਡੁੱਬ ਡੁੱਬੀਆਂ ਕਰਦਾ ਸੀਗਾ ਦਿਲ ਵੀ ਕਦੇ ਆ ਗਿਆ ਨਾ ਕਿਤੇ ਦੁਬਾਰੇ ਨਾ ਜੋਤੀ ਨੂੰ ਲੈ ਆਵੇ, ਐ ਨਾ ਕਰਦੇ, ਐ ਨਾ ਕਰਦੇ। ਦਿਲ ਡੁੱਬੀ ਡੁੱਬੀਆਂ ਪੈ ਰਿਹਾ ਸੀ ਜਿੰਨਾ ਚਿਰ ਬਾਪੂ ਗਿਆ ਨਹੀਂ ਹੈਗਾ। ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਪਈ ਸੀ ਇਹ ਬਾਗ 'ਚ। ਕੀ ਹੋ ਗਿਆ, ਮੂੰਹ ਕੀਤਾ ਗਾ?
ਕੀ ਹੋ ਗਿਆ? ਕੁਛ ਨਹੀਂ ਹੋਇਆ ਮੰਮੀ, ਹੋਇਆ ਵੀ ਆ ਤੇ ਨਹੀਂ ਵੀ, ਕੀ ਦੱਸਾਂ ਮੈਂ ਤੁਹਾਨੂੰ।
ਕੀ ਗੱਲ ਹੋ ਗਈ? ਗੱਲ ਤਾਂ ਦੱਸ ਮੈਨੂੰ।
ਮੰਮੀ, ਤੁਸੀਂ ਕਿਹਾ ਸੀ ਨਾ ਮੈਨੂੰ ਵੀ ਲੱਕੀ ਨੂੰ ਰੋਟੀ ਖਾਧੇ ਬਿਨਾਂ ਕਿਤੇ ਜਾਣ ਨਾ ਦਿਆ ਕਰ।
ਹਾਂ।
ਤੇ ਆਪ ਹੀ ਰੋਟੀ ਬਣਾਉਂਦਾ ਸੀ। ਮੈਂ ਕਿਹਾ ਸੀ ਵੀ ਮੈਂ ਰੋਟੀ ਬਣਾ ਦਿੰਦੀ ਆ, ਕਹਿੰਦਾ ਮੈਨੂੰ ਤਾਂ ਲੋੜ ਨਹੀਂ ਤੇਰੀਆਂ ਬਣਾਈਆਂ ਰੋਟੀਆਂ ਦੀ, ਕਹਿੰਦਾ ਮੈਂ ਤਾਂ ਆਪ ਹੀ ਬਣਾ ਲੂੰ। ਲੜ ਕੇ ਗਿਆ ਮੇਰੇ ਨਾਲ।
ਇਹ ਮੁੰਡੇ ਦੇ ਪਤਾ ਨਹੀਂ ਦਿਮਾਗ ਨੂੰ ਕੀ ਹੋ ਰਿਹਾ ਕੀ ਨਾ, ਇਹ 70 ਖਾਣ ਤਾਂ ਜ਼ਮੀਨ ਡਰਦਾ ਹੈਗਾ।
ਕਹਿੰਦਾ ਲੋੜ ਨਹੀਂ ਅਖੇ ਮੈਨੂੰ ਬੁਲਾਉਣ ਦੀ, ਜਿਵੇਂ ਅਖੇ ਚੁੱਪ ਕਰਕੇ ਰਹਿ ਲਾ ਜੇ ਇਸ ਘਰ 'ਚ ਰਹਿਣਾ ਤਾਂ। ਮੈਂ ਕਿਹਾ ਵੀ ਜਿਵੇਂ ਮੇਰਾ ਜੀ ਕਰੂਗਾ ਮੈਂ ਤਾਂ ਉਵੇਂ ਹੀ ਰਹੂੰਗੀ।
ਹਾਂ, ਕਿ ਜਿੰਨੇ ਚਿਰ ਮੰਮੀ ਨਹੀਂ ਕਹਿੰਦੀ ਮੈਨੂੰ ਕਹ। ਨਾਲੇ ਕੁੜੇ, ਆ ਰੀਤ ਦੇ ਵਾਂਗਰ ਲੱਗ ਕੇ ਆ ਚੂੜਾ ਹਜੀ ਕਿਉਂ ਲਾਤਾ ਤੈਂ?
ਮੰਮੀ, ਗਰਮੀ ਜੀ ਵਾਲੀ ਆਈ ਜਾਂਦੀ ਸੀ, ਮੈਂ ਤਾਂ ਤਾਂ ਲਾਤਾ।
ਚੱਲ ਤੈਨੂੰ ਚੂੜੀਆਂ ਲਿਆ ਕੇ ਦਊਂ, ਕੋਈ ਨਹੀਂ ਮੈਂ ਆਹੋ ਕਰਦਾਂ ਦੀ ਪਤਾਸੇ ਵੰਡਦਾਂ ਦੀ ਚੂੜਾ ਲਾਹਿਆ ਤੀ ਜਦੋਂ, ਮੈਨੂੰ ਦੱਸ ਤਾਂ ਦਿੰਦੀ ਮੈਂ ਲਾਹੁਣ ਲੱਗੀ ਆਂਗੀ।
ਬਸ ਮੰਮੀ, ਕੋਈ ਸ਼ੌਂਕ ਜਿਹਾ ਹੀ ਨਹੀਂ ਰਹਿ ਗਿਆ ਹੁਣ ਤਾਂ।
ਚੱਲ ਕੋਈ ਨਾ ਪੁੱਤ, ਹੌਲੀ ਹੌਲੀ ਸਭ ਠੀਕ ਹੋ ਜਾਊਗਾ, ਟੈਨਸ਼ਨ ਨਾ ਲੈ ਤੂੰ।
ਮੈਨੂੰ ਨਹੀਂ ਲੱਗਦਾ ਮੰਮੀ ਕੁਛ ਠੀਕ ਹੋਊਗਾ, ਕੁਛ ਨਹੀਂ ਠੀਕ ਹੋਣਾ, ਆਹੀ ਕੁਛ ਰਹੂਗਾ, ਕਲੇਸ਼ ਵਧੂਗਾ, ਮੈਨੂੰ ਲੱਗਦਾ ਵੀ ਕੁਛ ਨਹੀਂ ਠੀਕ ਹੁੰਦਾ।
ਤੂੰ ਕਿਉਂ ਟੈਨਸ਼ਨ ਲੈਨੀ ਆ? ਆ ਤੇਰੇ ਨਾਨੇ ਦੀ ਟੈਨਸ਼ਨ ਤੀ, ਉਹ ਭੱਗ ਗਿਆ, ਹੁਣ ਹੋਰ ਕਾਹਦੀ ਟੈਨਸ਼ਨ ਆ ਗਈ ਤੈਨੂੰ?
ਮੰਮੀ, ਟੈਨਸ਼ਨ ਤਾਂ ਐਂ ਆ ਵੀ ਲੱਕੀ ਜਿਹਦੇ ਨਾਲ ਰਹਿਣਾ ਮੈਂ ਉਹ ਤਾਂ ਲੜਦਾ ਰਹਿੰਦਾ 24 ਘੰਟੇ, ਉਹ ਤਾਂ ਮੈਨੂੰ ਦੇਖਣਾ ਵੀ ਪਸੰਦ ਨਹੀਂ ਕਰਦਾ।
ਨਹੀਂ ਊਂ ਲੱਗਦਾ ਤੈਨੂੰ, ਮੈਨੂੰ ਐਂ ਲੱਗਦਾ ਸੱਕ ਆਪਣੀ ਭਾਬੀ ਦੀਆਂ ਉਂਗਲਾਂ ਤੇ ਨਾ ਹੋਵੇ। ਆ ਰੀਤ ਚੱਕਦੀ ਰਹਿੰਦੀ ਆ ਨਾ ਉਹਨੂੰ 24 ਘੰਟੇ।
ਜਿਹਨੇ ਆਪਦਾ ਘਰ ਵਸਾਉਣਾ ਹੁੰਦਾ ਨਾ ਮੰਮੀ, ਉਹ ਕਿਸੇ ਦੀਆਂ ਉਂਗਲਾਂ ਤੇ ਨਹੀਂ ਲੱਗਦਾ ਹੁੰਦਾ।
ਚੱਲ ਕੋਈ ਮੈਂ ਕਰਦੀ ਆ ਗੱਲ, ਆਉਣ ਦੇ ਉਹਨੂੰ ਅੱਜ, ਕੋਈ ਨੀ। ਮੈਂ ਉਹਦੇ ਨਾਲ ਬਹਿ ਕੇ ਗੱਲ ਕਰਦੀ ਆ, ਭਾਈ ਚਾਹੁੰਦਾ ਕੀ ਆ ਤੂੰ ਦੱਸ ਦੇ ਸਾਨੂੰ, ਫਿਰ ਉਹੋ ਜਿਹੇ ਹਿਸਾਬ ਨਾਲ ਅਸੀਂ ਗੱਲਬਾਤ ਕਰਾਂਗੇ ਫਿਰ।
ਬਸ। ਫੇਰ ਕਹਿ ਦੂਗਾ ਵੀ ਤੂੰ ਮੈਨੂੰ ਕਹੂਗਾ ਵੀ ਤੂੰ ਉਂਗਲਾਂ ਲਾਂਗਾ ਮੰਮੀ ਨੂੰ। ਕੁਛ ਨਾ ਬੋਲਿਓ ਤੁਸੀਂ, ਰਹਿਣ ਦਿਓ।
ਕੋਈ ਨਹੀਂ, ਤੇਰਾ ਨਾਂ ਨਹੀਂ ਮੈਂ ਲੈਂਦੀ, ਮੈਂ ਕਹਦੂੰ ਮੈਂ ਸਭ ਸੁਣਿਆ ਖੜੀ ਨੇ।
ਹਾਂ, ਤੁਸੀਂ ਐਂ ਕਹਿ ਦਿਓ।
ਆਹੋ, ਮੈਨੂੰ ਲੱਗਾ ਉਸੇ ਦੇ ਫੋਨ ਆਈ ਜਾਂਦਾ ਗਾ। ਹੋਰ ਲੱਕੀ ਦਾ ਫੋਨ ਆਇਆ ਪਿਆ ਹੈਗਾ ਦੋ ਵਾਰ।
ਚੱਕ ਲਓ, ਆ ਗਿਆ ਦੁਬਾਰਾ।
ਮੈਂ ਲਾ ਦਨੀ ਇਧਰੋਂ।
ਹੈਲੋ।
ਹੈਲੋ।
ਹਾਂ ਲੱਕੀ।
ਹਾਂ ਮਾਂ।
ਹਾਂ, ਕਿੱਥੇ ਆ?
ਕੰਮ ਤੇ ਰਾਣੇ ਕੇ ਛੱਤੀ ਪੈਂਦੀ ਅੱਜ।
ਅੱਛਾ।
ਹਾਂ।
ਹੂੰ। ਉਹ
ਉਹ ਮੈਂ ਇਹ ਕਹਿੰਦਾ ਸੀ।
ਹਾਂ, ਕੀ ਕਹਿੰਦਾ ਤੀ?
ਉਹਨਾਂ ਨੂੰ ਫੋਨ ਆਇਆ ਸੀਗਾ ਸਵੇਰੇ।
ਕਿਹਦਾ ਵੇ?
ਮਾਸੀ ਦਾ।
ਕਿਹੜੀ ਮਾਸੀ ਦਾ ਆ ਗਿਆ?
ਆਪਣੀ ਉਹ ਆਹ ਵੀਰਪਾਲ ਦੀ ਮਾਸੀ ਦਾ।
ਉਹ ਕੰਜਰੀਆਂ ਹੁਣ ਤੈਨੂੰ ਕਿਉਂ ਫੋਨ ਲਾਉਂਦੀਆਂ ਨੇ?
ਉਹ ਤਾਂ ਖੈਰ ਦੱਸਣੀ ਜ਼ਰੂਰੀ ਵੀ ਨਹੀਂ ਹੈਗੀ ਗੱਲ, ਪਰ ਐ ਮੈਂ ਵੀ ਚੱਲ ਐਂ ਵੀ ਇਹ ਤੂੰ ਕਹੇਂਗੀ ਨਾ ਵੀ ਐ ਕਦੋਂ ਕਰਦਾ, ਮੈਂ ਦੱਸ ਦੇਣਾਗਾ।
ਇਹੀ ਜੀ ਕਿਹੜੀ ਗੱਲ ਆ ਜਿਹੜੀ ਦੱਸਣੀ ਨਹੀਂ ਹੈਗੀ?
ਨਹੀਂ, ਉਹ ਚਲੋ ਲੱਗਿਆ ਤਾਂ ਖੈਰ ਗਲਤੀ ਨਾਲ ਸੀ, ਚਲ ਉਹਨਾਂ ਨੇ ਦੱਸਤੀ ਗੱਲ, ਮੈਂ ਤੇਰੇ ਕੋਲ ਕਰ ਦੇਣਾ।
ਗਲਤੀ ਨਾਲ ਤਾਂ ਕਿਉਂ ਲਾਉਂਦੀਆਂ ਨੇ, ਜਾਣ ਬੁੱਝ ਕੇ ਲਾਉਂਦੀਆਂ ਨੇਗੀਆਂ। ਹਾਂ, ਦੱਸ ਕੀ ਗੱਲ ਸੀ?
ਹਾਂ, ਉਹ ਆਏ ਸੀ ਆਪਣੀ ਆਹ ਜੋਤੀ ਕੋਲ ਨਾ ਮੁੰਡਾ ਹੋਇਆ ਹੈਗਾ।
ਫਿਰ ਹੁਣ ਪੰਜੀਰੀ ਲੈ ਕੇ ਵਗ ਜਾ ਜੇ ਜੋਤੀ ਕੋਲੇ ਮੁੰਡਾ ਹੋ ਗਿਆ।
ਪੰਜੀਰੀ ਦੀ ਗੱਲ ਨਹੀਂ ਕਰਦਾ ਮਾਂ, ਮੈਂ ਤੈਨੂੰ ਇੱਕ ਗੱਲ ਦੱਸੀ ਆ, ਉਹ ਤਾਂ ਮੈਨੂੰ ਪਤਾ ਪੰਜੀਰੀ ਤੇ ਕੌਣ ਲੈ ਕੇ ਜਾਂਦਾ ਹੈਗਾ।
ਹਾਂ, ਹੋਰ ਕੀ ਹੈਗਾ ਫਿਰ? ਫਿਰ ਹੋਈ ਜਾਣ ਦੇ, ਆਪਾਂ ਨੂੰ ਕੀ ਲੈਣਾ? ਮੇਰੇ ਕੋਲ ਤਾਂ ਹੁਣ ਹੁਣ ਮਰ ਜੇ ਹੋ ਦਾਦੇ ਮੰਗਾਉਣਾ।
ਮਾਂ, ਮੈਂ ਤੇਰੇ ਕੋਲ ਗੱਲ ਕਰੀ ਆ ਇੱਕ, ਐਵੇਂ ਬੇਫਾਲਤੂ ਸਿਰੋਂ ਸਿਰ ਚੜ ਜਾਂਦੀ ਆ। ਮੈਂ ਤੇਰੇ ਨਾਲ ਪਿਆਰ ਨਾਲ ਗੱਲ ਕੀਤੀ ਨਾ ਵੀ ਤੂੰ ਗੱਲ ਸੁਣ ਕੇ ਕਹਿ ਦੇ, ਜੇ ਤੂੰ ਨਹੀਂ ਸੁਣਨੀ ਗੱਲ ਕਹਿ ਦੇ ਵੀ ਜੇ ਕੋਈ ਗੱਲ ਨਾ ਕਰ ਉਹ ਹੀ।
ਤੇ ਉਹਨਾਂ ਦੀ ਤਾਂ ਮੈਂ ਗੱਲ ਸੁਣ ਕੇ ਰਾਜੀ ਨਹੀਂ, ਫਿਰ ਮੈਨੂੰ ਸੁਣਾਉਣਾ ਕਿਉਂ ਹੁੰਨਾ ਤੂੰ, ਜੇ ਤੈਨੂੰ ਪਤਾ ਵੀ ਮੈਨੂੰ ਨਹੀਂ ਪਸੰਦ ਉਹ ਗੱਲਾਂ?
ਚਲ ਕੋਈ ਗੱਲ ਨਹੀਂ ਮਾਂ।
ਹੈ, ਤੂੰ ਸੁਣਾਉਂਦਾ ਕਿਉਂ ਆ ਮੈਨੂੰ? ਆ ਜਾ ਆ ਜਾ, ਸੁਣਦੀ ਆ ਕੀ ਆ ਕੰਨ ਲਾ ਕੇ?
ਮੈਂ ਤਾਂ ਕੀ ਸੁਣਨਾ ਮੰਮੀ, ਕਿਹਦੇ ਨਾਲ ਲੜਦੇ ਸੀ?
ਹੂੰ।
ਕੋਈ ਗੱਲ ਨਹੀਂ, ਨਾ ਸੁਣ ਤੂੰ।
ਆ ਜਾ ਆ ਜਾ, ਤੂੰ ਸੁਣ ਲੈ ਮੇਰੀ ਤੇ ਜੋ ਲੱਕੀ ਦੀ ਲੜਾਈ ਹੁੰਦੀ ਆ, ਤੈਨੂੰ ਤਾਂ ਵਿੱਚ ਇੰਟਰਫੇਅਰ ਕਰਨੇ ਦੀ ਜ਼ਿਆਦਾ ਜ਼ਰੂਰੀ ਆ। ਆਹੋ, ਚੱਲ ਚੰਗਾ, ਚੱਜ ਦੀ ਖਬਰ ਨਾ ਦਿਆ ਕਰ ਤੂੰ। ਹਾਂ।
ਚੰਗਾ, ਨਹੀਂ ਸੁਣਨੀ ਨਾ ਸੁਣ ਗੱਲ।
ਨਾ ਮੈਨੂੰ ਤਾਂ ਨੀ ਸੁਣਿਆ ਜਾਂਦਾ। ਕਿੱਥੋਂ ਲਿਆ ਲਿਆ ਖਬਰਾਂ ਦਿੰਦਾ ਵਾ ਇਹ, ਪਤਾ ਨਹੀਂ ਇਹਨੂੰ ਕਾਹਦੀ ਕੰਜਰੀ ਇਹਨੂੰ ਫੋਨ ਲਾ ਲਾ ਦਿੰਦੀ ਐ ਇਹਨੂੰ ਬਾਈ ਤਲ।
ਕੀ ਹੋ ਕੀ ਗਿਆ?
ਜੋਤੀ ਕੋਲੇ ਮੁੰਡਾ ਹੋਇਆ ਮੰਮੀ?
ਆਹੋ, ਹੋਇਆ ਜੋਤੀ ਕੋਲੇ ਮੁੰਡਾ।
ਚੱਲ ਵਧੀਆ ਹੋਇਆ, ਵਿਚਾਰੀ ਕੋਲ ਮੁੰਡਾ ਤਾਂ ਹੋ ਗਿਆ, ਉਹਦਾ ਸਹਾਰਾ ਬਣ ਜੂਗਾ ਹੁਣ।
ਆਹੋ, ਕਿਹੜਾ ਸਕੇ ਦਾ ਜੰਮਿਆ, ਖਬਰ ਕਿਹਦਾ ਜੰਮਿਆਗਾ?
ਬਹਿ ਜਾਓ।
ਹੈਗਾ ਤਾਂ ਹੈਗਾ ਨਾ ਮੰਮੀ, ਚਾਹੇ ਜਿਵੇਂ ਮਰਜ਼ੀ ਆ, ਮੁੰਡਾ ਤਾਂ ਹੋ ਗਿਆ।
ਹਾਂ, ਮੁੰਡਾ ਹੋ ਗਿਆ, ਹੋਰ ਤੱਕ ਨਹੀਂ ਕੁਛ। ਖਬਰਾਂ ਕਿੱਥੋਂ ਲਈ ਆ ਕਿੱਥੋਂ ਨਾ, ਮੁੰਡਾ ਹੋ ਗਿਆ।
ਕਿੱਥੋਂ ਕਿੱਥੋਂ ਲਿਆਉਣਾ ਨੇ, ਤੁਹਾਨੂੰ ਕਿਹੜਾ ਪਤਾ ਨਹੀਂ। ਜੇ ਅੱਜ ਆਪਣੇ ਘਰੇ ਹੁੰਦੀ ਨਾ, ਆਪਾਂ ਬਾਹਲੇ ਚਾਅ ਮਨਾਉਣੇ ਸੀਗੇ ਨਾਲੇ।
ਤੂੰ ਮਨਾ ਲੈਂਦੀ, ਮੈਂ ਨਹੀਂ ਤੀ ਮਨਾਉਣਾ ਭੈਣੇ। ਮੈਂ ਤੇ ਪੋਤੇ ਪੋਤੀਆਂ ਦਾ ਮਨਾਉਂ ਚਾ, ਕਿਸੇ ਦਾ ਨਹੀਂ ਮਨਾਉਂ ਮੈਂ।
ਮੰਮੀ, ਉਹ ਵੀ ਤੇਰੇ ਹੀ ਪੁੱਤਾ ਵੱਜਣਾ ਸੀਗਾ ਪਿੰਡ 'ਚ, ਕਿਸੇ ਨੂੰ ਕਿਹੜਾ ਸੁਪਨੇ ਆਉਂਦੇ ਆ।
ਵੱਜਣਾ ਤੀ ਮੇਰਾ ਪੋਤਾ ਨਾਲੇ ਹੋਰ ਹੈਗੀ ਆ ਮੇਰੀ ਨੂੰ ਦੇ ਦੂਗੀ ਮੈਨੂੰ ਪੋਤੇ ਪੋਤੀਆਂ। ਇੱਥੇ ਤਾਂ ਸਾਰੇ ਲੋਕਾਂ ਦੀ ਵਗਾਰਾ ਕਰਦੀ ਫਿਰੂੰ ਮੈਂ, ਦਿਮਾਗ ਖਰਾਬ ਕਰ ਦਿੰਦੇ ਨੇ ਕੰਜਰ, ਪਤਾ ਨੀ ਕਿੱਥੋਂ ਲਿਆਉਂਦੇ ਨੇ ਖਬਰਾਂ ਕਿੱਥੋਂ ਨਹੀਂ।
ਐਸੇ ਤੋਂ ਜ਼ਿਆਦਾ। ਇੱਕ ਇੱਕ ਮਿੰਟ ਮੰਮੀ, ਮੁੰਡਾ ਜੋਤੀ ਕੋਲ ਹੋਇਆ ਤਾਂ ਤੁਹਾਨੂੰ ਕਾਹਦਾ ਮਚੇਵਾ ਹੋ ਗਿਆ? ਤੁਸੀਂ ਕਾਹਤੋਂ ਮੱਚਦੇ ਆ?
ਨਾਲੇ ਆਹ ਗੱਲਾਂ ਕੀ ਕਰਦੀ ਐ, ਸੋਹਣੀ ਲੱਗਦੀ ਸੱਸ ਨੂੰ ਮੱਚਦੇ ਮਚੇਵੇਂ ਕਹਿੰਦੀ।
ਫਿਰ ਇਹ ਹੁਣ ਕਿਸੇ ਦੇ ਹੱਥ ਦੀ ਗੱਲ ਤਾਂ ਹੈ ਨਹੀਂ, ਜੇ ਹੋਣਾ ਹੋਊਗਾ ਵੀਰਪਾਲ ਦੇ ਹੋ ਜੂ ਜਵਾਕ, ਮੇਰੇ ਵੀ ਹੋ ਸਕਦਾ।
ਹੋਰ ਬਥੇਰੀਆਂ ਖੁਸ਼ੀਆਂ ਮਨਾਓ, ਬਥੇਰਾ ਟੂਮਾਂ ਨਾਲ ਪੰਜੀਰੀਆਂ ਪਾਓ।
ਉਹ ਤਾਂ ਕਰਮਾਂ ਵਾਲੀ ਆ, ਰੱਬ ਨੇ ਉਹਨੂੰ ਜਵਾਕ ਦੇਤਾ।
ਕਰਮ ਵਾਲੀ ਆ, ਬੇਕਰਮੀ ਆ, ਕਰਮ ਵਾਲੀ ਆ।
ਚੱਲ ਤੁਸੀਂ ਕਿਉਂ ਕਲੇਸ਼ ਪਾਇਆ ਮੰਮੀ?
ਬੇਕਰਮੇ ਤਾਂ ਕਾਹਨੂੰ ਵੀਰਪਾਲ, ਬੇਕਰਮੇ ਤਾਂ ਇਹਨਾਂ ਦੇ ਮੁੰਡੇ ਨੇ ਦੋਹੇ, ਜਿਹਨਾਂ ਦੇ ਔਲਾਦ ਨਹੀਂ ਹੁੰਦੀ।
ਕਾਹਤੋਂ ਨੀ ਕੁੜੇ ਹੁੰਦੀ ਮੇਰੇ ਜਵਾਕਾਂ ਦੇ ਲਾਦ?
ਸਾਨੂੰ ਕੀ ਪਤਾ,
ਸਾਨੂੰ ਕੀ ਪਤਾ, ਫਿਰ ਵਗ ਜਾਓ ਬਾਹਰੇ, ਵਗ ਜਾਓ, ਲਾਦ ਹੋ ਜੂਗੀ।
ਅਸੀਂ ਕਾਹਤੋਂ ਜਾਈਏ? ਤੁਹਾਡੇ ਜਵਾਕਾਂ ਨੂੰ ਭੇਜ ਕੇ ਦੇਖ ਲਓ, ਕਿੱਤਾ ਉਹਨਾਂ ਦੇ ਹੀ ਹੋ ਜੇ।
ਉਹਨਾਂ ਦੇ ਹੋਣਗੀਆਂ।
ਵੈਸੇ ਵੀ ਤੁਸੀਂ ਸਾਡੇ 'ਚ ਹੀ ਕਮੀਆਂ ਕੱਢੀਆਂ ਨੇ ਹੁਣ ਤੱਕ।
ਕੱਢੀਆਂ ਨੇ ਕਮੀਆਂ ਨਾਲੇ ਹੋਰ।
ਵੀਰਪਾਲ, ਤੇਰੀ ਤਾਂ ਭੈਣ ਆ ਜੋਤੀ, ਤੂੰ ਤਾਂ ਪਤਾ ਲੈ ਆਉਂਦੀ।
ਹਾਂ, ਪੰਜੀਰੀ ਲਾ ਕੇ ਦੇ ਦੇ, ਦੇ ਆਊਗੀ, ਨਾਲ ਟੂਮਾ ਟਾਕੀਆਂ ਫੜਾ ਦੇ।
ਉਹ ਤਾਂ ਤੁਹਾਡਾ ਹੱਕ ਬਣਦਾ ਇਹਨੂੰ ਟੂਮ ਫੜਾਉਣ ਦਾ, ਪਾ ਦੂਗੀ ਆਪੇ।
ਮੈਂ ਤਾਂ ਥੁੱਕਦੀ ਨਹੀਂ, ਟੂਮਾ ਫੜਾਉਣ ਕੀ ਦੂਰ ਦੀ ਗੱਲ ਹੈ।
ਮਾਸੀ ਆ। ਮੰਮੀ, ਤੁਸੀਂ ਇੰਨੇ ਹੰਕਾਰ ਚ ਨਾ ਆਓ, ਜੇ ਅਗਲੀ ਆਪਦੀ ਆਈ ਤੇ ਆਈ ਨਾ, ਹਿੱਸਾ ਵੀ ਲੈ ਕੇ ਜਾ ਸਕਦੀ ਹੈ ਉਹ ਇੱਥੋਂ।
ਹਲਕ 'ਚ ਡੰਡਾ ਦੇ ਦੂੰ, ਲੈ ਕੇ ਦੇਖੇ ਹਿੱਸਾ।
ਐ ਨੀ ਹਲਕ ਚ ਡੰਡੇ ਆਉਂਦੇ ਹੁੰਦੇ।
ਤੁਸੀਂ ਨਾ ਜੋਤੀ ਦਾ ਨਾਮ ਹੀ ਨਾ ਲਿਆ ਕਰੋ ਇਸ ਘਰ 'ਚ, ਉਦੋਂ ਹੀ ਕਲੇਸ਼ ਪੈ ਜਾਂਦਾ ਗਾ।
ਇਹ ਤਾਂ ਜਾਣ ਜਾਣ ਲੈਂਦੀ ਆ ਵੀ ਵਧੀਆ ਮੇਰੀ ਸੱਸ ਤੇ ਪੈਟਰੋਲ ਪਾਵਾਂ, ਲੋਕ ਫੂਸ ਪਾਉਂਦੇ ਨੇ, ਪੈਟਰੋਲ ਪਾਉਂਦੀ ਆ ਮੇਰੇ ਤੇ।
ਨਾ ਤੁਸੀਂ ਲੜਦੇ ਕਾਹਤੋਂ ਸੀ ਫਿਰ?
ਜਦੋਂ ਮੈਨੂੰ ਬੇਸੁੱਧੀਆਂ ਖਬਰਾਂ ਆਉਣਗੀਆਂ ਮੈਂ ਤਾਂ ਲੜੂੰਗੀ।
ਲੈ ਫਿਰ ਇਹ ਤਾਂ ਸਾਫ਼ ਹੀ ਪਤਾ ਲੱਗਦਾ ਵੀ ਭਾਈ ਤੁਹਾਨੂੰ ਜਾਲਣ ਹੁੰਦੀ ਆ ਤਾਂ ਵਿਚਾਰੀ ਤੋਂ।
ਆਹੋ ਹੁੰਦੀ ਆ ਵਿਚਾਰੀ ਵਿਚੂਰੀ ਕੋਈ ਨਹੀਂ।
ਨਾਲੇ ਭਾਈ ਰੋਟੀ ਰੋਟੀ ਬਣਾ ਲਿਆ ਕਰ ਇੱਕ ਟਾਈਮ ਦੀ।
ਨਾ ਹੁਣ ਤਾਂ ਇਹ ਰੋਟੀਆਂ ਪਕਾ ਕੇ ਹਟੀ ਹੈਗੀ।
ਪੜਾਈ ਐ ਨੇ ਤੁਹਾਨੂੰ, ਬਣਾਈ ਮੈਂ ਹੀ ਸੀ।
ਜਾ ਪੁੱਤ ਇਹ ਕਰ, ਚਾਹ ਬਣਾ ਲੈ ਪੁੱਤ, ਇਹ ਤਾਂ ਤੈਨੂੰ ਵੀ ਨਹੀਂ ਦੇਖਦਾ ਕੀ ਹੈਗੀ।
ਠੀਕ ਆ ਮੰਮੀ।
ਸਾਰਾ ਕੰਮ ਕਰਦੀ ਆ ਉਹ, ਬਿਨਾਂ ਮਤਲਬ ਤੋਂ ਉਹਨਾਂ ਨੂੰ ਤੁੰਨੀ ਜਾਇਆ ਕਰ ਚੰਗਾ।
ਕੋਈ ਨਾ ਮੰਮੀ, ਮੈਂ ਤਾਂ ਕੁਛ ਨਹੀਂ ਲੈਣਾ ਇਹ ਤੋਂ।
ਲੈਣਾ ਨਹੀਂ, ਉਹ ਤਾਂ ਮੈਨੂੰ ਪਤਾ ਹੈ ਵੀ ਕਿਉਂ ਨਹੀਂ ਲੈਣਾ, ਤਾਂ ਜਾਣਦੀਆਂ ਸਭ ਤੇਰੀਆਂ ਮੈਂ।
ਅੱਜ ਨਾ ਤੁਸੀਂ ਪੋਤੇ ਵਾਲੇ ਹੁੰਦੇ ਜੇ ਜੋਤੀ ਉਰੇ ਹੁੰਦੀ ਤਾਂ।
ਨਹੀਂ, ਇਹੋ ਜਿਹੇ ਪੋਤੇ ਨਾਲੋਂ ਮੈਂ ਤਾਂ ਬਿਨਾਂ ਪੋਤੇ ਦੀ ਚੰਗੀ ਆ।
ਨਾ ਜਿਹੜੇ ਗੋਦ ਲੈ ਕੇ ਆਉਂਦੇ ਨੇ ਉਹ ਆਪਣੇ ਜਵਾਕ ਨਹੀਂ ਸਮਝਦੇ ਹੁੰਦੇ?
ਨਹੀਂ, ਐ ਕਰ, ਤੂੰ ਗੱਡੀ ਕਰਾ ਲੈ, 5-6 ਕਿਲੋ ਰਲਾ ਲੈ ਘਿਓ, ਤੂੰ ਵਗ ਜਾ।
ਲਾ ਲਾ ਕਿਉਂ? ਮੇਰਾ ਤਾਂ ਬੱਸ ਨਹੀਂ ਚੱਲਦਾ, ਮੈਂ ਤਾਂ ਬੱਸ ਜਾ ਮੰਮੀ।
ਹਾਂ ਨਾ ਮੈਂ ਦੇ ਦੂੰ ਗੱਡੀ ਦੇ ਪੈਸੇ, ਵਗ ਜਾ ਤੂੰ। ਘਿਓ ਲਿਆ ਤੇਰੇ ਪੇਕਿਆਂ ਤੋਂ, ਨਾਲੇ ਸਮਾਨ ਲਿਆ ਤੇਰੇ ਪੇਕਿਆਂ ਤੋਂ।
ਕੋਈ ਨਾ ਮੰਮੀ, ਦੇ ਦੂੰਗੀ, ਇੰਨੇ ਜੋਗੇ ਮੇਰੇ ਪੇਕੇ ਹੈਗੇ ਨੇ ਜੇ ਤੁਹਾਨੂੰ ਇੰਨਾ ਖਵਾ ਸਕਦੇ ਹੋ।
ਹਾਂ ਕੀ ਆ ਨੰਗਾਂ ਦੇ ਕੁਛ ਨਹੀਂ ਹੈਗਾ।
ਕੋਈ ਨਾ ਬਈ, ਇਸ ਤਾਂ ਨੰਗ ਆ, ਤੁਸੀਂ ਤਾਂ ਸਮਰਾਏਦਾਰ ਹੋ।
ਆਹੋ ਹੈਗੇ ਆ, ਪਰ ਲੈ ਕੇ ਨਹੀਂ ਜਾਂਦੀ, ਠੈਂਗਾ ਦੇਊਂਗੀ।
ਨਾ ਲੈ ਕੇ ਜਾਈ ਫਿਰ ਮੰਮੀ, ਉਹ ਕਿਹੜਾ ਤੇਰੀ ਪੰਜੀਰੀ ਤੇ ਬੈਠੀ ਆ, ਹੈਗੀ ਅਗਲੇ ਦੀ ਮਾਂ ਬਾਪ ਹੈਗਾ ਗਾ।
ਹਾਂ ਜਾਣਦੀਆਂ ਨਹੀਂ ਮੈਂ ਕਿਹੜੇ ਪੰਜੀਰੇ ਲਾਉਂਦੇ ਨੇ, ਰੋਟੀ ਤਾਂ ਇੱਕ ਟਾਈਮ ਦੀ ਪੱਕਦੀ ਨਹੀਂ ਉਹਨਾਂ ਦੇ।
ਆਹੋ, ਆਪਣੇ ਤਾਂ ਉਰੇ ਨਾਨ ਪੱਕਦੇ ਨੇ।
ਭੁੱਖੀਆਂ ਕਿੱਦੇ ਮਰੀਆਂ ਤੇ ਤੁਸੀਂ?
ਫਿਰ ਮੰਮੀ ਐ ਅਗਲੇ ਨੂੰ ਨਿੰਦਿਆ ਨਹੀਂ ਕਰਦੇ ਜਿਵੇਂ ਤੁਸੀਂ ਕਹਿੰਦੇ ਹੁੰਦੇ ਹੋ।
ਨਾ ਭੁੱਖੀਆਂ ਮਰੀਆਂ ਤੇ ਤੁਸੀਂ, ਕਿਹੜੀ ਚੀਜ਼ ਦੀ ਘਾਟ ਆ ਮੇਰੇ ਘਰੇ ਦੱਸ?
ਫਿਰ ਅਗਲੇ ਵੀ ਆਪਦੇ ਘਰੇ ਰੋਟੀ ਖਾ ਕੇ ਹੀ ਸੌਂਦੇ ਨੇ, ਭੁੱਖੇ ਨਹੀਂ ਸੌਂਦੇ ਹੁੰਦੇ।
ਆ ਕੇ ਸੌਂਦੇ ਨੇ ਨਾਲੇ ਹੋਰ।
ਕੋਈ ਵੀ ਭੁੱਖਾ ਨਹੀਂ ਸੌਂਦਾ ਹੁੰਦਾ।
ਆਹੋ
ਮੈਂ ਕਹਿੰਦੀ ਸੀ ਮੰਮੀ, ਹਜੇ ਵੀ ਟਾਈਮ ਆ, ਮੰਨ ਜਾਓ, ਮਾਫੀ ਮੰਗ ਕੇ ਜੋਤੀ ਨੂੰ ਲੈ ਆਓ ਉਰੇ।
ਅੱਛਾ, ਮੈਂ ਮਾਫੀ ਮੰਗਣ ਜਾਊ? ਮੇਰੀ ਜਾਵੇ ਜੁੱਤੀ ਮਾਫੀ ਮੰਗਣ, ਮੈਂ ਜਾਊਂ ਢੇਡਣੀ ਦੇ ਮੂਹਰੇ ਗੜਗੜਿਆਣ ਹੈ। ਜਾ ਵਗ ਜਾ, ਕੰਮ ਧੰਦਾ ਕਰ ਲੈ, ਹੁਣ ਨਾ ਕਿਤੇ ਪੰਜੀਰੇ ਰਲਾ ਕੇ ਦੇ ਦਾਂ ਸੋਨੂੰ ਮੈਂ।
ਕੋਈ ਨਾ ਮੰਮੀ, ਕੰਮ ਤਾਂ ਮੈਂ ਕਰ ਲੈਂਦੀ ਆ, ਕੰਮ ਕਰਨ ਵਾਸਤੇ ਹੀ ਆ।
ਆਹੋ, ਜ਼ਿਆਦਾ ਹੇਜ ਮਾਰਦਾ ਤੈਨੂੰ।
ਨਾ ਫਿਰ ਜਿਹੜੀ ਵੀਰਪਾਲ ਇਹ ਕਿਹੜਾ ਫਿਰ ਜਵਾਕ ਜੰਮਣ ਵਾਲੀ ਮਸ਼ੀਨ ਆ? ਨਾਲੇ ਜੰਮਦੀ ਨਹੀਂ ਹੈਗੀ ਨਿਆਣੇ ਤੁਹਾਡੇ।
ਜੰਮਦੀ ਤਾਂ ਕਿਉਂ ਨਹੀਂ, ਜੰਮੂਗੀ, ਦਿਖਾ ਦੂੰ ਤੈਨੂੰ, ਜੇ ਨਾ ਹੋਇਆ ਤਾਂ ਕਹਿ ਦੀ ਤੂੰ।
ਕੋਈ ਨਾ ਮੰਮੀ, ਦੇਖ ਲਾਂਗੇ।
ਦੇਖ ਲਈ, ਨਹੀਂ ਤਾਂ ਜੰਮ ਕੇ ਪਹਿਲਾਂ ਢੇਰ ਲਾਤੇ ਹੋਣੇ। ਗੱਲਾਂ ਮਾਰਦੀ ਹੈਗੀ, ਸਿਰ ਭਕਾਈਆਂ ਨੂੰ ਰਹਿੰਦੀ ਹੈਗੀ। ਉਹ ਦੱਲੇ ਨੇ ਪਾਈਆਂ ਨੇ ਖਬਰਾਂ ਕੰਨਾਂ 'ਚ ਰੁੜ ਜਾਣਾ। ਇਹ ਵੀ ਨਾ ਉਹਨਾਂ ਦੇ ਹੱਕ 'ਚ ਬੋਲਦਾ ਜਦੋਂ ਕਦੋਂ ਬੋਲੂਗਾ। ਬਥੇਰਾ ਸਮਝਾ ਸਮਝਾ ਕੇ ਥੱਕ ਗਈ ਇਹਨੂੰ। ਪਤਾ ਨਹੀਂ ਭਰਾ ਹੁਣ ਸਾਰੀ ਮਰ ਜਾਂਦਾ, ਦੱਸ ਕੀ ਕਰਾਉਣਾ ਸੀ।
ਓਹੋ, ਚੱਲ ਯਾਰ, ਕੰਮ ਦਾ ਤਾਂ ਚੱਲੀ ਜਾਊਗਾ। ਗੱਲ ਤਾਂ ਐਂ ਕਰਦੇ ਆ ਵੀ ਜੇ ਅੱਜ ਜੋਤੀ ਨਾਲ ਹੁੰਦੀ ਤਾਂ ਕਿੰਨੇ ਅਸੀਂ ਖੁਸ਼ ਹੋਣਾ ਸੀਗਾ। ਭਾਵੇਂ ਯਾਰ ਜਵਾਕ ਬਗਾਨਾ ਸੀਗਾ, ਪਰ ਕਹਿੰਦੇ ਖੁਸ਼ੀ ਤਾਂ ਖੁਸ਼ੀ ਹੁੰਦੀ ਹੈ ਹਨਾ। ਜੀ ਤਾਂ ਬਥੇਰਾ ਕਰਦਾ ਵੀ ਜੋਤੀ ਨੂੰ ਇੱਕ ਵਾਰ ਮਿਲਿਆ ਵਾਂ, ਪਰ ਕੀ ਕਰਾਂ, ਮਜਬੂਰੀਆਂ ਨੇ ਮਾਰ ਰੱਖਿਆ। ਕੀ ਕੀਤਾ ਜਾਵੇ ਹੁਣ? ਚੱਲ ਜੇ ਜਾ ਤਾਂ ਨਹੀਂ ਸਕਦਾ, ਉਹ ਫੋਨ ਤੇ ਗੱਲ ਤਾਂ ਕਰ ਸਕਦਾ ਉਹਦੇ ਨਾਲ। ਦੇਖਾਂ ਨੂੰ ਫੋਨ ਲਾ ਕੇ। ਬਸ ਰੱਬ ਕਰੇ ਲੱਗ ਜੇ ਫੋਨ ਉਹਨੂੰ। ਲੱਗ ਗਿਆ। ਹੈਲੋ।
ਹੈਲੋ।
ਜੋਤੀ।
ਹਾਂ, ਕੌਣ?
ਕਿਵੇਂ ਆ?
ਠੀਕ ਆ, ਮੈਨੂੰ ਕੀ ਹੋਣਾ, ਤੂੰ ਦੱਸ ਤੂੰ ਕਿਵੇਂ ਆ?
ਮੈਂ ਤਾਂ ਜਿਵੇਂ ਛੱਡ ਕੇ ਗਈ ਸੀ ਉਸੇ ਹਾਲਤ ਹੀ ਆ।
ਹਾਂ।
ਨਾ ਮੈਂ ਤਾਂ ਚੰਗਾ ਹੋਇਆ, ਨਾ ਮੈਂ ਮਾੜਾ ਹੋਇਆ।
ਜਿਵੇਂ ਮੇਰੇ ਪੰਜ ਤਾਂ ਨਾ ਤੂੰ ਬਹੁਤ ਮਾੜਾ ਹੋ ਗਿਆ, ਜਿਹਨੇ ਮੇਰੀ ਆਪਦੀ ਸਕੀ ਭੈਣ ਹੀ ਰੱਖ ਲਈ।
ਦੇਖ ਜੋਤੀ, ਇਹ ਗੱਲਾਂ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ। ਜੋ ਕੁਝ ਹੋਣਾ ਹੋਇਆ ਨਾ, ਇੱਕ ਅਣਜਾਣਪੁਣੇ 'ਚ ਤੇ ਗਲਤੀ ਕਰਕੇ ਹੋਇਆਗਾ, ਤੇ ਜਿਹਦਾ ਮੈਨੂੰ ਬਹੁਤ ਪਛਤਾਵਾ ਗਾ। ਜੇ ਤੂੰ ਉਹ ਗੱਲਾਂ ਨੂੰ ਲੈ ਕੇ ਚੱਲੇਂਗੀ ਤਾਂ ਸ਼ਾਇਦ ਫਿਰ ਆਪਾਂ ਕਦੇ ਅੱਗੇ ਨਹੀਂ ਵੱਧ ਸਕਦੇ। ਨਾਲੇ ਇੱਕ ਯਾਰ ਮੈਨੂੰ ਐਂ ਤਾਂ ਦੱਸ ਦੇ ਤੁਸੀਂ ਹੈ ਕਿੱਥੇ, ਇੱਕ ਵਾਰ ਮੈਂ ਆਪਦੇ ਜਵਾਕ ਦਾ ਮੂੰਹ ਤਾਂ ਦੇਖ ਲਾਂ। ਚੱਲ ਜੇ ਆਪਦਾ ਕਹਿਣ ਦਾ ਹੱਕ ਨਾ ਸਹੀ, ਤੇਰੇ ਜਵਾਕ ਦਾ ਤਾਂ ਮੂੰਹ ਦੇਖ ਲੈਣ ਦੇ ਮੈਨੂੰ ਇੱਕ ਵਾਰ।
ਹੁਣ ਤਾਂ ਨਾ ਕੋਈ ਲੋੜ ਨਹੀਂ ਹੈਗੀ, ਨਾ ਤਾਂ ਤੂੰ ਮੇਰੇ ਮੁੰਡੇ ਦੇ ਪਰਛਾਵਾਂ ਪਾਈ, ਠੀਕ ਆ, ਨਾ ਮੇਰੇ ਨੂੰ ਫੋਨ ਲਾਉਣ ਦੀ ਲੋੜ ਆ। ਹੁਣ ਸਾਨੂੰ ਤੇਰੀ ਲੋੜ ਨਹੀਂ ਹੈਗੀ, ਜਦੋਂ ਲੋੜ ਸੀ ਉਹ ਤਾਂ ਸਾਡਾ ਖਹਿੜਾ ਛੱਡਤਾ, ਹੁਣ ਤੇਥੋਂ ਅਸੀਂ ਕਰਾਉਣਾ ਵੀ ਕੀ ਹੈਗਾ।
ਕਿਉਂ? ਬਾਕੀ ਕੋਈ ਲੋੜ ਨਹੀਂ ਹੈਗੀ। ਦੇਖ ਜੋਤੀ, ਗੱਲ ਲੋੜ ਦੀ ਨਹੀਂ ਹੈਗੀ, ਮੈਂ ਮਜਬੂਰੀਆਂ 'ਚ ਬੰਨਿਆ ਹੋਇਆ ਸੀਗਾ। ਇੱਕ ਗੱਲ ਦੇਖ ਕੇ ਦੇਖ, ਜਿਵੇਂ ਤੇਰੀ ਭੈਣ ਦਾ ਕੀਤਾ ਨਾ ਤਾਂ ਦਿਲੋਂ ਕੀਤਾਗਾ, ਇਹ ਗੱਲ ਨਾ ਭੁੱਲ ਤੂੰ। ਜੇ ਮੈਂ ਤੇਰਾ ਹੁੰਦਾ ਤਾਂ ਸ਼ਾਇਦ ਮੈਂ ਫਿਰ ਤੇਰੀ ਭੈਣ ਨੂੰ ਧੋਖਾ ਦਿੰਦਾ। ਧੋਖਾ ਤਾਂ ਇੱਕ ਪਾਸੇ ਹੋਣਾ ਹੀ ਸੀ। ਸ਼ਾਇਦ ਮੈਂ ਸੋਚਿਆ ਤੂੰ ਮੇਰੀ ਆਪਦੀ ਆ, ਤੂੰ ਇਹ ਗੱਲ ਸਹਿ ਲੇਂਗੀ, ਵੀਰਪਾਲ ਤੋਂ ਇਹ ਗੱਲ ਸਹੀ ਨਹੀਂ ਜਾਣੀ। ਨਾਲ ਇੱਕ ਗੱਲ ਹੋਰ, ਚਾਹੇ ਤੂੰ ਭਾਬੀ ਤੋਂ ਪਤਾ ਕਰ ਲਾ, ਚਾਹੇ ਹੋ ਸਕੇ ਤਾਂ ਮਾਂ ਨੂੰ ਪੁੱਛ ਲਈ ਵੀ ਸਾਡੀ ਤੇ ਵੀਰਪਾਲ ਦੀ ਆਪਸ ਵਿੱਚ ਕਿੰਨੀ ਕੁ ਬਣਦੀ ਆ। ਸਾਡੀ ਤਾਂ ਹਰ ਟਾਈਮ ਲੜਾਈ ਚੱਲਦੀ ਰਹਿੰਦੀ ਆ। ਜਿਹੜਾ ਕੁਛ ਆਪਣੇ 'ਚ ਸੀਗਾ ਨਾ, ਉਹ ਤਾਂ ਵੀਰਪਾਲ ਨਾਲ ਹੋ ਹੀ ਨਹੀਂ ਸਕਿਆ ਕਦੇ ਇਹੋ ਜਿਹਾ ਕੁਛ। ਨਾਲੇ ਹੋਰ ਤੈਨੂੰ ਕੀ ਦੱਸਾਂ, ਅਸੀਂ ਤਾਂ ਅੱਜ ਤੱਕ ਕਦੇ ਇਕੱਠੇ ਨੇ ਰੋਟੀ ਵੀ ਨਹੀਂ ਖਾਧੀ, ਸੋਣਾ ਤਾਂ ਬੜੀ ਦੂਰ ਦੀ ਗੱਲ ਆ। ਬਾਕੀ ਜੋਤੀ ਤੂੰ
ਮੈਂ ਤਾਂ ਕੀ ਕਹਿ ਸਕਦੀ ਹਾਂ, ਹੁਣ ਤਾਂ ਕੁਛ ਮਰਜ਼ੀ ਕਰੋ, ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਰਹਿਣੀਆਂ ਹੈਗੀਆਂ। ਬਸ
ਕਿਉਂ ਜੋਤੀ, ਹੁਣ ਕੀ ਹੋ ਗਿਆ? ਚੱਲ ਤੈਨੂੰ ਯਾਦ ਆ
ਬਹੁਤ ਕੁਛ ਹੋ ਗਿਆ, ਬਹੁਤ ਹੀ। ਜਦੋਂ ਮੈਨੂੰ ਤੇਰੀ ਲੋੜ ਸੀ ਨਾ, ਤੂੰ ਮੈਨੂੰ ਉੱਥੇ ਛੱਡ ਗਿਆ। ਅੱਜ ਹੁਣ ਮੈਂ ਤੈਨੂੰ ਤੇਰੀ ਲੋੜ ਨਹੀਂ ਹੈਗੀ ਮੈਨੂੰ।
ਤੈਨੂੰ?
ਮੇਰੇ ਜਿੱਥੇ ਮੇਰੇ ਮਾਪਿਓ ਖੜ ਜਾਣਗੇ ਨਾ, ਉੱਥੇ ਤੂੰ ਨਹੀਂ ਖੜ ਸਕਿਆ ਮੇਰੇ ਨਾਲ।
ਹਾਂ ਜੋਤੀ, ਇਹ ਤਾਂ ਗੱਲ ਤੇਰੀ ਸਹੀ ਆ। ਜਿੱਥੇ ਤੇਰੇ ਨਾਲ ਤੇਰਾ ਮਾਂ ਪਿਓ ਖੜ ਜੂਗਾ ਨਾ, ਸ਼ਾਇਦ ਮੈਂ ਉੱਥੇ ਖੜ ਨਹੀਂ ਸਕਦਾ। ਪਰ ਇੱਕ ਗੱਲ ਆ, ਜਿੱਥੇ ਤੇਰੇ ਨਾਲ ਕੋਈ ਨਾ ਖੜੇ ਨਾ, ਉੱਥੇ ਮੈਂ ਤੇਰੇ ਨਾਲ ਜ਼ਰੂਰ ਖੜ ਜੂੰਗਾ। ਨਾਲੇ ਜੋਤੀ, ਬਾਕੀ ਦੇਖ ਲੈ ਯਾਰ, ਨਾਲੇ ਇੱਕ ਗੱਲ ਤੂੰ ਮੈਨੂੰ ਕਹਿੰਦੀ ਹੁੰਦੀ ਸੀ ਨਾ ਹਮੇਸ਼ਾ ਵੀ ਜੇ ਲੱਕੀ ਮੈਂ ਕਿਤੇ ਵਗ ਵੀ ਗਈ ਨਾ, ਮੈਂ ਤੈਨੂੰ ਪੁੱਛਦਾ ਹੁੰਦਾ ਸੀ ਤੂੰ ਜਾਣਾ ਕਿੱਥੇ ਆ, ਤੂੰ ਕਹਿੰਦੀ ਸੀ ਜੇ ਮੈਂ ਕਿਤੇ ਗਈ ਵੀ ਤਾਂ ਮੈਂ ਆਪੇ ਹੀ ਆ ਜਾਊਂਗੀ। ਹੁਣ ਦੇਖ, ਉਹ ਮੌਕਾ ਵੀ ਆ ਗਿਆ, ਉਹ ਸਮਾਂ ਵੀ ਆ ਗਿਆ ਤੇ ਤੇਰੀ ਦਿੱਤੀ ਜ਼ਬਾਨ ਵੀ ਆ। ਹੁਣ ਤੂੰ ਦੇਖ ਲੈ, ਵਾਪਸ ਆ ਕੇ ਮੈਨੂੰ ਵਸਾਉਣਾ ਹੈ ਕਿ ਨਾ ਵਾਪਸ ਆ ਕੇ ਮੈਨੂੰ ਉਜਾੜਨਾ ਹੈ?
ਮੈਂ ਤਾਂ ਆਉਣਾ ਨਹੀਂ ਹੈਗਾ। ਜਿਹੜੀ ਘਰੇ ਬੈਠੀ ਆ ਨਾ, ਪਹਿਲਾਂ ਉਹਨੂੰ ਬਸਾ ਲਾ।
ਉਹ ਨਹੀਂ ਵਸਦੀ ਜੋਤੀ ਫਿਰ, ਚਾਹੇ 10 ਸਾਲਾਂ ਨੂੰ ਆ ਕੇ ਪਤਾ ਕਰ ਲਈ, ਚਾਹੇ 5 ਸਾਲਾਂ ਨੂੰ ਆ ਕੇ ਪਤਾ ਕਰ ਲਈ। ਸਾਡੀ ਤਾਂ
ਕਿਉਂ ਹੁਣ ਉਹਦੇ ਨਾਲ ਵੀ ਲੜਾਈਆਂ ਚੱਲਦੀਆਂ ਨੇ ਤੇਰੀਆਂ?
ਲੜਾਈਆਂ ਚੱਲਣ ਦੀ ਗੱਲ ਨਹੀਂ ਹੈਗੀ ਜੋਤੀ, ਗੱਲ ਨਾ ਦਿਲ ਮਿਲਿਆਂ ਦੀ ਗੱਲ ਹੁੰਦੀ ਆ। ਤੈਨੂੰ ਪਤਾ ਇੱਕ ਪਿੰਡ ਦੇ ਵਿੱਚ ਐਡਾ ਕਲੰਕ ਖੱਟ ਰੱਖਿਆ ਮੈਨੂੰ, ਹਰੇਕ ਬੰਦਾ ਕਹਿੰਦਾ ਮੈਨੂੰ ਤੇਰੇ ਘਰੇ ਬਿਨ ਬਾਪ ਤੋਂ ਬੱਚਾ ਹੋਣ ਵਾਲਾ ਸੀਗਾ, ਹੋ ਗਿਆ ਕਿ ਨਹੀਂ? ਹੁਣ ਦੱਸ ਉਹ ਲੋਕਾਂ ਨੂੰ ਮੈਂ ਕੀ ਕਵਾਂ ਵੀ ਉਹ ਜੋਤੀ ਮੈਨੂੰ ਛੱਡ ਕੇ ਵਗ ਗਈ? ਬੋਲ ਹੁਣ ਮੈਂ ਕੀ ਕਵਾਂ ਉਹਨਾਂ ਨੂੰ?
ਬਸ ਮੈਂ ਹੁਣ ਕੁਛ ਵੀ ਨਹੀਂ ਕਰ ਸਕਦੀ ਹੈਗੀ। ਬਸ ਮੈਨੂੰ ਅੱਜ ਤੋਂ ਬਾਅਦ ਫੋਨ ਨਾ ਲਾਈ, ਮੈਨੂੰ ਤੇਰੀ ਲੋੜ ਨਹੀਂ ਹੈਗੀ ਹੁਣ।
ਪੱਕਾ ਨਹੀਂ ਲੋੜ ਹੈਗੀ?
ਨਹੀਂ ਹੈਗੀ। ਜਦੋਂ ਤੂੰ ਮੇਰਾ ਉਦੋਂ ਹੀ ਨਹੀਂ ਖੜਿਆ ਹੈਗਾ, ਹੁਣ ਤੇਰੀ ਮੈਨੂੰ ਕੀ ਲੋੜ ਹੈਗੀ?
ਚੱਲ ਠੀਕ ਆ, ਬਸ ਫਿਰ ਤੈਨੂੰ ਲੋੜ ਨਹੀਂ ਨਾ, ਮੈਨੂੰ ਵੀ ਲੋੜ ਨਹੀਂ। ਅੱਜ ਤੋਂ ਬਾਅਦ ਮੇਰਾ ਹਾਲ ਵੀ ਨਾ ਪੁੱਛੀ, ਠੀਕ ਆ?
ਚੱਲ ਠੀਕ ਆ, ਜਵਾਕ ਰੋਈ ਜਾਂਦਾ, ਮੈਂ ਜਾ ਕੇ ਚੱਕਦੀ ਆਂ ਉਹਨੂੰ।
ਕਿੰਨੀ ਆਸਾਨੀ ਨਾਲ ਕਹਿਤਾ ਇਹਨੇ ਵੀ ਮੈਨੂੰ ਤੇਰੀ ਲੋੜ ਨਹੀਂ ਹੈਗੀ।
ਸਿਆਪਾ ਖਾਨਾ। ਚੱਲ ਯਾਰ, ਗੁੱਸੇ 'ਚ ਆਪਾਂ ਆਪਦੀ ਨੁਕਸਾਨ ਕਰਿਆ, ਕਿਹੜਾ ਕਿਸੇ ਬਗਾਨੇ ਦਾ ਕਰਿਆ। ਚੱਲ ਯਾਰ ਚੱਲੀਏ, ਘਰੇ ਚੱਲਦੇ ਹਾਂ। ਇਹੋ ਜਿਹੇ ਕੰਮ ਤੋਂ ਕੀ ਲੈਣਾ, ਸਾਰੀ ਉਮਰ ਕੰਮ ਕੀਤਾ, ਕੀ ਨਿਕਲਿਆ? ਕੁਛ ਨਹੀਂ ਪੱਲੇ ਪਿਆ। ਚੱਲ ਚੱਲੀਏ।
ਇੱਧਰ ਤਾਂ ਜਮੀ ਨਹੀਂ ਹੱਥ ਲਾਉਂਦੇ, ਦੋਵਾਂ ਜਣੀਆਂ ਕੰਮ ਕਰਕੇ ਰਾਜੀ ਨਹੀਂ ਹੈਗੀਆਂ, ਕਹਿਣਗੀਆਂ ਅਸੀਂ ਕਰ ਲਏ ਕੰਮ। ਵੇ ਕੀ ਗੱਲ ਭਾਈ, ਐਨਾ ਛੇਤੀ ਸੱਤ ਪਏ ਵੀ ਗਈ ਜਿਹੜਾ ਸਨੇਹੀ ਆ ਗਿਆ ਤੂੰ?
ਕੀ ਹੋਇਆ ਮਾਂ? ਛੱਤ ਤਾਂ ਅਗਲੇ ਦੇ ਹੁਣ ਹੱਥਾਂ ਤੱਕ ਨਹੀਂ ਪੈਂਦੀ। ਮੈਂ ਠੇਕਾ ਥੋੜੀ ਲਿਆ ਹੋਇਆ ਤੇ ਗਰਮੀ ਨਾਲ ਮਰਨ ਦਾ। ਖਾਲੀ ਢਿੱਡ ਗਿਆਗਾ, ਕੁਝ ਖਾਣਾ ਪੀਣਾ ਵੀ ਆ। ਅਗਲਾ ਤਾਂ ਆਪਦੇ ਟਾਈਮ ਦੇ ਹਿਸਾਬ ਨਾਲ ਰੋਟੀ ਖਵਾਊਗਾ। ਹੁਣ ਮੈਂ ਇੱਥੇ ਅਗਲੇ ਦੇ ਚੁੱਲ੍ਹੇ ਕਿ ਨਹੀਂ ਚੱਕੀ ਜਾਵਾਂ?
ਨਾ ਉਹ ਬਹੂ ਦਿੰਦੀ ਤੀ ਰੋਟੀਆਂ ਤਾਂ ਖਾਧੀਆਂ ਨਹੀਂ ਗਈਆਂ।
ਬਹੂ ਦਿੰਦੀ ਸੀ ਰੋਟੀਆਂ, ਬਹੂ ਕਿੱਥੇ ਰੋਟੀਆਂ ਦੇਣ ਵਾਲੀ ਆ?
ਉਹ ਤਾਂ ਨਖਰੇ 'ਚ ਰਹਿਣਾ ਹੈਗਾ, ਨਾ ਲੋਕਾਂ ਮਗਰ ਲੱਗ ਨਾ ਲੱਗ, ਤੇਰਾ ਘਰ ਪੱਟਿਆ ਜਾਊਗਾ।
ਪੱਟਿਆ ਹੀ ਗਿਆ, ਐਦੂ ਵੱਡਾ ਘਰ ਕੀ ਪੱਟਿਆ ਜਾਂਦਾ? ਜੱਜ ਜੋਤੀ ਇਸ ਘਰ ਦੇ ਵਿੱਚ ਹੁੰਦੀ ਤਾਂ ਜਵਾਕ ਵੀ ਹੋ ਜਾਂਦਾ, ਤੇਰਾ ਵੀ ਚਾਲ ਲੈ ਜਾਂਦਾ।
ਵੇ ਅੱਗ ਲਾ ਕੇ ਫੂਕ ਉਹਨੂੰ ਡੈਣ ਨੂੰ।
ਮੇਰੀ ਕਿਹੜਾ ਮਾਂ ਇਸ ਘਰ 'ਚ ਚੱਲਦੀ ਹੈਗੀ, ਚੱਲਦੀ ਤਾਂ ਤੇਰੀ ਆ। ਪਹਿਲਾਂ ਪਿਓ ਦੀ ਨਹੀਂ ਚੱਲੀ, ਹੁਣ ਮੇਰੀ ਨਹੀਂ ਚੱਲਦੀ।
ਜੇ ਨਹੀਂ ਚੱਲਦੀ ਨਾ, ਆ ਮੂੰਹ ਬੰਦ ਰੱਖ ਕੇ ਆਰਾਮ ਤੇ ਆਪਦਾ ਕੰਮ ਕਰਿਆ ਕਰੋ, ਠੀਕ ਹੈ? ਪਿਓ ਦੀ ਤੇਰੇ ਦੀ ਹੁਣ ਤੱਕ ਹੀ ਚੱਲੀ ਆ, ਆ ਸਾਹ ਨਹੀਂ ਸੀ ਨਿਕਲਿਆ ਮੂਹਰੇ ਆ, ਤਾਂ ਹੀ ਤਾਂ ਤੁਸੀਂ ਸਿਰ ਚੜ ਗਏ ਮੇਰੇ।
ਕੋਈ ਗੱਲ ਨਹੀਂ, ਕੰਮ ਹੀ ਕਰਦੇ ਆ, ਕੰਮ ਤੋਂ ਆਉਣੇ ਆ, ਕੰਮ ਤੇ ਹੀ ਜਾਣਾ। ਇਹ ਤਾਂ ਦੋ ਗੱਲਾਂ ਹੀ ਨੇ। ਮੇਰਾ ਤਾਂ ਸਬਰ ਬੜਾ ਵੱਡਾ ਮਾਂ, ਜਿੱਦੇ ਮੇਰਾ ਸਬਰ ਟੁੱਟ ਗਿਆ ਨਾ, ਉਦੇ ਤੂੰ ਝਾਕੇਂਗੀ ਫਿਰ ਵੀ ਹਾਂ।
ਕੀ ਝਾਕੂੰਗੀ? ਕਾਹਦੇ ਵਾਸਤੇ? ਨਹੀਂ ਰੋਟੀ ਦੇਵਾਂਗਾ, ਗੁਰਦੁਆਰੇ ਵਾਧੂ ਨੇ ਗਏ, ਮੈਂ ਤਾਂ ਜਿੱਥੇ ਮਰਜ਼ੀ ਬਹਿ ਕੇ ਖਾ ਲਾਂ।
ਗੁਰਦੁਆਰੇ ਨਹੀਂ ਚੱਲਦੇ ਮਾਂ, ਗੁਰਦੁਆਰੇ ਸਾਹਿਬ ਰੋਟੀ ਦੇ ਸਕਦੇ ਆ, ਪਰ ਤੇਰੀ ਕੋਈ ਦਵਾਈ ਕੋਈ ਨਹੀਂ ਚੱਲਦਾ।
ਹਾਂ, ਵੜਵਾਈ ਨਹੀਂ ਚੱਲਦਾ। ਕੋਈ ਨਹੀਂ, 5 ਕਿੱਲੇ ਝੋਟੇ ਦੇ ਸਿਰ ਵਰਗੇ ਆਉਂਦੇ ਨੇ, ਰੋਟੀ ਤਾਂ ਜਿੱਥੇ ਮਰਜ਼ੀ ਖਾ ਲਾਂ ਮੈਂ ਬਹਿ ਕੇ, ਕਿਤੇ ਫਿਰਦੇ ਹੋਵੋ।
5 ਕਿੱਲੇ ਤਾਂ ਖੈਰ ਤੇਰੇ ਕੱਲੀ ਦੀ ਨੇ, ਅਸੀਂ ਤਾਂ ਫਿਰ ਬੇਫਾਲਤੂ ਜੰਮ ਲਏ ਨਾ ਸੇ ਜੰਮਦੀ ਸਾਨੂੰ।
ਹਾਂ, ਦਿੰਦੀ ਨਹੀਂ ਖੁੱਡ ਵੀ ਫਿਰ ਜਦੋਂ ਮੈਨੂੰ ਨਾਲ ਐ ਕਰੋਗੇ।
ਕੋਈ ਨਾ ਨਾ ਦੀ ਔਰ ਤਾਂ ਇੱਥੋਂ ਅਸੀਂ ਆਸ ਵੀ, ਇੱਥੋਂ ਆਸ ਵੀ ਕੀ ਰੱਖ ਸਕਦੇ ਆ?
ਹਾਂ, ਕਰ ਲਓ ਆਪਦੇ ਮਨ ਮਰਜ਼ੀਆਂ 'ਚ ਵਗ ਜਾਓ।
ਆਹੀ ਆਸ ਰੱਖ ਸਕਦੇ ਆ ਵੀ ਖੁੱਡ ਨਹੀਂ ਦੇਂਗੇ, ਭੁੱਖੇ ਮਰ ਲਾਂਗੇ। ਹੁਣ ਵੀ ਮਰੀ ਜਾਂਦੇ ਆ, ਹੁਣ ਵੀ ਦਿਹਾੜੀਆਂ ਕਰਦੇ ਆ, ਬਾਅਦ ਚ ਕਰ ਲਾਂਗੇ।
ਹਾਂ, ਪਹਿਲਾਂ ਵੱਡੀ ਸੁਣਾਈਆਂ ਕਰਦੀ ਆ, ਹੁਣ ਤੂੰ ਲੱਗ ਜਾ ਕਰਨ। ਉਹ ਕਹਿੰਦੀ ਆ ਤੁਹਾਡੇ ਕੀ ਆ ਨੰਗਾਂ ਦੇ, ਫਿਰ ਆਏ ਕਿਉਂ ਇੱਥੇ? ਵਗ ਜਾਓ ਗੁਰਦੁਆਰੇ ਬਹਿ ਜਾਓ ਕਿਸੇ ਜਾ ਕੇ।
ਮੇਰੇ ਘਰੇ ਤਾਂ ਨਾ ਸਾਰਾ ਕੁਛ ਆ, ਜਿਹਨੇ ਜਾਣਾ ਇੱਥੋਂ ਇਸ ਘਰ ਚੋਂ ਜਾ ਸਕਦਾ, ਮੈਂ ਨਹੀਂ ਕਦੇ ਵੀ ਜਾਂਦਾ, ਚਾਹੇ ਅੱਜ ਲਾ ਲਾ ਚਾਹੇ 10 ਸਾਲਾਂ ਨੂੰ ਲਾ ਲਾ। ਨਾਲੇ ਇੱਕ ਗੱਲ ਹੋਰ ਮਾਂ,
ਹਾਂ, ਸੁਣਾ ਦੇ ਹੁਣ।
ਜਿਹੜੀ ਗੱਲ ਦੀ ਸੱਚਾਈ ਹੈ ਨਾ, ਉਹ ਸੱਚਾਈ ਤੋਂ ਤੂੰ ਭੱਜ ਰਹੀ ਹੈ। ਜੇ ਕੱਲ ਕਲਾ ਨੂੰ ਵੀਰਪਾਲ ਦੇ ਜਵਾਕ ਨਾ ਨਾ ਹੋਇਆ ਤਾਂ ਇੱਕ ਗੱਲ ਯਾਦ ਰੱਖੀ, ਇਹ ਘਰ ਜਮਾ ਖੰਗਲ ਹੋ ਜਾਊਗਾ।
ਕੀ ਕਿਹੜੀ ਸੱਚਾਈ ਆ?
ਨਾਲੇ ਤੈਨੂੰ ਇੱਕ ਗੱਲ ਦਾ ਪਤਾ, ਇਹ ਵੱਡੇ ਭਰਾ ਦਾ ਕਿਹੋ ਜਿਹਾ ਗਾ ਮਾਜਨਾ, ਉਹ ਦੋਨਾਂ ਨੂੰ ਮਾਰ ਦੂ, ਵਿੱਚੇ ਤੈਨੂੰ ਤੇ ਨਾਲੇ ਵਿੱਚੇ ਵੀਰਪਾਲ ਨੂੰ।
ਹੋ ਜਾਣ ਦੇ, ਦੇਖਾਂਗੇ। ਕੋਈ ਨਹੀਂ, ਦੇਖ ਲੂੰਗੀ ਮੈਂ ਆਪੀ ਜਦੋਂ ਮਾਰੂਗਾ। ਆ ਵੱਡਾ ਮੇਰੇ ਹੀ ਜੰਮਿਆ ਹੋਇਆ, ਕੋਈ ਸਮਾਨ ਤੋਂ ਨੀ ਟਪਕਿਆ ਹੋਇਆ।
ਕੋਈ ਗੱਲ ਨਹੀਂ, ਮੈਂ ਤਾਂ ਫੇਰ ਵੀ ਸਹਿ ਲੈਣਾ। ਉਹਨੂੰ ਪਤਾ ਨਾ, ਉਹਨੂੰ ਬਾਹਰਲਾ ਗਰੂਰ ਆ ਵੀ ਮੈਂ ਬਾਹਰਲਾ ਪੈਸਾ ਭੇਜਦਾ, ਮੈਂ ਕੰਮ ਕਰਦਾ, ਮੇਰੇ ਸਿਰ ਤੇ ਘਰ ਚੱਲਦਾ। ਉਹਦੇ ਨਾਲ ਹੁੰਝਲੀ ਕਿਵੇਂ ਹੁੰਝਲੇਗੀ ਫੇਰ ਪਤਾ ਲੱਗੂਗਾ।
ਕੋਈ ਨਹੀਂ, ਮੈਂ ਨਿਬੜ ਲੂੰ ਆਪੀ, ਕੋਈ ਦਿੱਕਤ ਨਹੀਂ ਮੈਨੂੰ।
ਕੋਈ ਗੱਲ ਨਹੀਂ,
ਹਾਂ, ਆ ਤੂੰ ਸੁਲਝਾ ਜਿਹੜੀਆਂ ਤਾਣੀਆਂ ਤੂੰ ਪਾਈ ਬੈਠਾਂਗਾ।
ਤੀਜੇ ਦਿਨ ਜੋਤੀ ਜੋਤੀ ਲੱਗ ਜਾਣਾ ਜਿਹੜਾ ਤੂੰ ਮਾਲਾ ਵਾਂਗੂ ਨਾਮ ਰਟਣ ਉਹਦਾ। ਪਤਾ ਨਹੀਂ ਕੀ ਕੰਜਰੀ ਨੇ ਕਰਾ ਕੇ ਦਿੱਤਾ ਇਹਦੀ ਮਾਂ ਨੇ। ਆਉਂਦੀ ਤੀ ਤੀਜੇ ਦਿਨ ਚੱਕ ਕੇ ਝੋਲਾ, ਮੁੜ ਕੇ ਨਾ ਆ ਕੇ ਵੜ ਗਈ। ਕੋਈ ਨਹੀਂ, ਮੈਨੂੰ ਅੱਜ ਗੱਲ ਉਹਦੀ ਮਾਂ ਨਾਲ ਹੀ ਕਰਨ ਦੇ, ਉਹਦੇ ਪਾੜਨ ਦੇ ਜਬੜੇ ਮਾਂ ਨਾਲ ਨਹੀਂ ਕਰਦੀ, ਉਹਦੇ ਨਾਲ ਹੀ ਕਰਨ ਦੇ। ਹੁਣ ਤਾਂ ਮੈਂ ਪਾਉਣੀ ਆ ਜਾਪੇ 'ਚ ਹੀ ਬੱਕਲੀਆਂ।
ਲੈ ਲੱਕੀ, ਪਾਣੀ ਪੀ ਲੈ। ਲੈ ਫੜ, ਪੀ ਲੈ ਪਾਣੀ। ਹੋਰ ਤਾਂ ਤੈਨੂੰ ਕੋਈ ਨਹੀਂ ਪੁੱਛਦਾ। ਮੇਰੇ ਤੋਂ ਨਹੀਂ ਐ ਦੇਖਿਆ ਜਾਂਦਾ ਹੈਗਾ ਵੀ ਤੂੰ ਭੁੱਖਾ ਪਿਆਸਾ ਬੈਠਾ ਹੋਵੇਂ। ਨਾਲੇ ਵਧਾਈਆਂ ਤੈਨੂੰ, ਜੋਤੀ ਕੋਲੇ ਮੁੰਡਾ ਹੋਇਆ।
ਉਹ ਕਾਹਦੀਆਂ ਵਧਾਈਆਂ ਭਾਬੀ, ਮੈਨੂੰ ਕਾਹਦਾ ਭਾਗ ਆ? ਜੋਤੀ ਮੇਰੇ ਨਾਲ ਨਹੀਂ ਗੱਲ ਕਰਦੀ, ਜਵਾਕ ਨੂੰ ਦੇਖਣ ਮੈਂ ਨਹੀਂ ਆ ਸਕਦਾ, ਉਹ ਇੱਥੇ ਨਹੀਂ ਆ ਸਕਦੀ, ਕੀ ਕਰਵਾਉਣਾ ਮੈਂ ਇਹੋ ਜਿਹੀਆਂ ਵਧਾਈਆਂ ਤੋਂ?
ਨਾ ਜੋਤੀ ਤੇਰੇ ਨਾਲ ਕੀ ਗੱਲ ਕਰੇ? ਤੂੰ ਜੋਤੀ ਨੂੰ ਗੱਲ ਕਰਨ ਵਾਲੀ ਛੱਡਿਆ, ਕੀ ਨਹੀਂ ਕੀਤਾ ਹੈਗਾ?
ਬਸ ਭਾਬੀ, ਹੁਣ ਤਾਂ ਨਾ ਮਨ ਜਾ ਭਰਿਆ ਪਿਆ ਸੱਚੀ ਜ਼ਿੰਦਗੀ ਤੋਂ। ਐਂ ਲੱਗਦਾ ਵੀ ਬਸ ਸਭ ਕੁਝ ਛੱਡ ਛੁੱਡ ਕੇ ਨਾ ਕਿਤੇ ਦੂਰ ਲੰਘ ਜਾਈਏ, ਵੀ ਜਿੱਥੇ ਬਸ ਬੁਲਾਉਣ ਵਾਲਾ ਕੋਈ ਨਾ ਹੋਵੇ। ਹੁਣ ਤਾਂ ਇਕੱਲੇ ਚੰਗੇ ਆ।
ਨਾ ਮੇਰੀ ਗੱਲ ਸੁਣ, ਤੈਨੂੰ ਕਿਸੇ ਨੇ ਧੱਕੇ ਨਾਲ ਕਿਹਾ ਸੀ ਵੀ ਵਿਆਹ ਕਰਵਾ? ਵੀਰਪਾਲ ਨਾਲ ਤੂੰ ਆਪਦੀ ਮਰਜ਼ੀ ਨੇ ਵਿਆਹ ਕਰਾਇਆ, ਉਹ ਤਾਂ ਨਿਆਣੀ ਦੇ ਮਗਰ ਪੈ ਗਿਆ ਤੂੰ, ਸਾਰੇ ਟੱਬਰ ਨੇ ਰਲ ਕੇ ਘਰੋਂ ਕੱਢਤੀ। ਹੁਣ ਕੀ ਗੱਲ, ਹੁਣ ਇਹ ਵੀ ਮਾੜੀ ਹੋ ਗਈ?
ਚੱਲ ਕੋਈ ਨਾ ਭਾਬੀ, ਕਹਿੰਦਾ ਚੰਗਾ ਚੁੰਗਾ ਤਾਂ ਅੱਜ ਕੱਲ੍ਹ ਦਾ ਰੱਬ ਦਾ ਨਾਂ ਹੀ ਆ, ਬਾਕੀ ਆਪਣੇ ਨਾਲ ਤਾਂ ਸਾਰੇ ਹੀ ਚੰਗੇ ਨੇ।
ਵੀ ਤੂੰ ਐਂ ਕਰ, ਜੇ ਤੇਰਾ ਜੀ ਵੀ ਕਰਦਾ ਨਾ ਜੋਤੀ ਨੂੰ ਮਿਲਣ ਦਾ, ਤਾਂ ਆਪਾਂ ਜਾ ਆਉਂਦੇ ਆ।
ਨਾ ਭਾਬੀ, ਮੈਂ ਨਹੀਂ ਚਾਹੁੰਦਾ ਵੀ ਜਿਵੇਂ ਮੇਰੀ ਇਸ ਘਰ 'ਚ ਦੁਰਗਤੀ ਹੋਈ ਪਈ ਆ, ਵੀ ਕੱਲ੍ਹ ਨੂੰ ਮਾਂ ਤੈਨੂੰ ਵੀ ਬੋਲੇ, ਤੇਰੇ ਫਿਰ ਜਮੀ ਨਹੀਂ ਪੈਰ ਲੱਗਣ ਦੇਣੇ ਉਹਨੇ।
ਲੈ ਊਂ ਕਿਹੜਾ ਮੰਮੀ ਬੋਲਦੀ ਨਹੀਂ, ਮੈਨੂੰ ਸਾਰਾ ਦਿਨ ਹੀ ਬੋਲਦੀ ਰਹਿੰਦੀ ਆ। ਕੋਈ ਨਾ, ਆਪਾਂ ਜਾ ਆਵਾਂਗੇ, ਨਾਲੇ ਉਹਨੂੰ ਕੁਛ ਖਾਣ ਵਾਸਤੇ ਦੇ ਆਵਾਂਗੇ, ਫਲ ਫਰੂਟ ਲੈ ਜਾਂਗੇ। ਮੇਰਾ ਤਾਂ ਆਪ ਜੀ ਕਰਦਾ ਵੀ ਮੈਂ ਉਹਦੇ ਜਵਾਕ ਨੂੰ ਦੇਖਾਂ। ਜਾਂ ਫਿਰ ਤੂੰ ਇਕੱਲਾ ਜਾਇਆ।
ਚੱਲ ਕੋਈ ਨਾ ਭਾਬੀ, ਦੇਖਦਾ ਬਾਕੀ ਕੀ ਬਣਦਾ।
ਆਹੋ, ਐਂ ਦੱਸ, ਰੋਟੀ ਖਾਏਂਗਾ ਕਿ ਚਾਹ ਬਣਾਵਾਂ ਹੁਣ?
ਕਾਸੇ ਦੀ ਲੋੜ ਨਹੀਂ ਭਾਬੀ, ਰੋਟੀ ਤਾਂ ਮੈਂ ਸਵੇਰ ਦੀ ਖਾਧੀ ਨਹੀਂ ਵੈਸੇ, ਤੇ ਹੁਣ ਮੇਰਾ ਜੀਅ ਵੀ ਨਹੀਂ ਕਰਦਾ ਖਾਣ ਨੂੰ।
ਚੱਲ ਮੈਂ ਰੋਟੀ ਬਣਾ ਦਿੰਦੀ ਹਾਂ ਤੇਰੇ ਵਾਸਤੇ। ਬਣਾਈ ਸੀਗੀ, ਆਪਣੇ ਘਰੇ ਗਾਈ ਆਉਂਦੀ ਹੈ, ਚੱਕ ਕੇ ਵੀਰਪਾਲ ਨੇ ਉਹਨੂੰ ਪਾਤੀਆਂ। ਕਹਿੰਦੀ ਹੁਣ ਤਾਂ ਉਹ ਆਉਂਦਾ ਨਹੀਂ, ਸ਼ਾਮ ਨੂੰ ਆਊਗਾ।
ਆਹੋ, ਦਿਹਾੜੀਦਾਰ ਕਿਹੜਾ ਹੱਥਾਂ ਤੱਕ ਘਰੇ ਆਉਂਦੇ ਆ, ਦਿਹਾੜੀਦਾਰ ਕਿਹੜਾ ਬੰਦੇ ਨਹੀਂ ਹੈਗੇ।
ਉਹਨੇ ਤਾਂ ਜਾਨਵਰ ਬਣਾ ਰੱਖਿਆ, ਹਜੇ ਉਹਦੇ ਨਾਲੋਂ ਚੰਗੀ ਹੁੰਦੀ ਸੀ ਉਹ, ਤੇਰੇ ਮਗਰ ਮੂਹਰੇ ਰੋਟੀ ਲੈ ਕੇ ਫਿਰਦੀ ਰਹਿੰਦੀ।
ਇਸ ਗੱਲ ਦੇ ਮੈਨੇ ਤਾਂ ਭਾਬੀ ਮੈਂ ਰੇਹੜੀ ਜੀ ਵੇਚਤੀ ਉਹ, ਮੈਂ ਕਿਹਾ ਕੀ ਫਾਇਦਾ ਰੱਸੇ ਵੱਟਣ ਦਾ ਐਵੇਂ, ਜਿੰਨਾ ਜ਼ਿਆਦਾ ਕਰਾਂਗੇ ਉਨੇ ਛਿੱਤਰ ਖਾਵਾਂਗੇ।
ਲੋੜ ਨਹੀਂ, ਜਿੰਨਾ ਕੁ ਕੰਮ ਹੁੰਦਾ ਨਾ ਉਨਾ ਕੁ ਕਰ ਲਿਆ ਕਰ, ਬਾਹਲੇ ਕੰਮ ਨਾਲ ਕੋਈ ਤੇਰੀ ਜ਼ਿਆਦਾ ਇੱਜ਼ਤ ਨਹੀਂ ਹੁੰਦੀ ਹੈਗੀ। ਨਾਲੇ ਤਾਂ ਆਪਦੀ ਦੇਹ ਤੋਂ ਖੇਹ ਕਰੀ ਜਾਂਦਾ, ਨਾਲੇ ਇੱਥੇ ਇੱਜ਼ਤ ਨਹੀਂ ਕਰਦੀ ਇਹ।
ਨਾ ਨਾ ਭਾਬੀ,
ਨੂੰਹ ਸੱਸ ਦੋਹੇ ਇੱਕੋ ਜਿਹੀਆਂ ਹੋ ਗਈਆਂ।
ਨਾ ਨਾ, ਲੋੜ ਹੀ ਨਹੀਂ ਪੈਂਦੀ ਭਾਬੀ, ਐਵੇਂ ਕੀ ਫਾਇਦਾ ਬਸ। ਚੱਲ ਬਣਾ ਦੇ ਭਾਬੀ ਜਾਂ ਰੋਟੀਆਂ, ਮੈਂ ਖਾ ਲਵਾਂ।
ਚੱਲ ਲਿਆਉਣੀ ਆ ਮੈਂ ਰੋਟੀ, ਲੈ ਫੜਾ ਦੇ ਗਲਾਸ।